ਇਹ ਕਹਾਣੀ ਇੱਕ ਐਸੇ ਮੁੰਡੇ ਦੀ ਕਹਾਣੀ ਹੈ ਜਿਨੇ ਆਪਣੇ ਭਰਾ ਦੀ ਮੌਤ ਪਿੱਛੋਂ ਆਪਣੀ ਭਰਜਾਈ ਨੂੰ ਭੈਣ ਬਣਾ ਕੇ ਅੱਗੇ ਤੋਰਿਆ ਤੇ ਉਹਦੇ ਨਾਲ ਹਲੇ ਵੀ ਵਰਤ ਰਿਹਾ। ਇਸ ਕਹਾਣੀ ਬਾਰੇ ਗੱਲਬਾਤ ਕਰਾਂਗੇ। ਗੱਜਣ ਸਿੰਘ ਦੇ ਘਰ ਵਿੱਚ ਦੋ ਬੱਚੇ ਸੀਗੇ, ਹਰਨੇਕ ਤੇ ਹਰਚੰਦ।
ਹੂੰ।
ਹਰਚੰਦ ਵੱਡਾ ਸੀਗਾ ਤੇ ਹਰਨੇਕ ਛੋਟਾ। ਛੋਟਾ ਜਿਹਾ ਪਰਿਵਾਰ ਸੀਗਾ, ਗੱਜਣ ਸਿੰਘ ਤੇ ਉਹਦੀ ਪਤਨੀ, ਹਰਨੇਕ ਤੇ ਹਰਚੰਦ। ਕਹਿੰਦੇ ਨੇ ਕਿ ਵਿਆਹ ਤੋਂ ਦੇਰ ਬਾਅਦ ਹੋਏ ਸੀਗੇ।
ਜੀ।
ਜਦੋਂ ਹਰਨੇਕ ਪੈਦਾ ਹੋਇਆ ਤਾਂ ਉਹਦੀ ਮਾਂ ਦੀ ਮੌਤ ਉਹਦੇ ਜਨਮ ਤੋਂ ਬਾਅਦ ਹੀ ਹੋ ਗਈ ਸੀਗੀ।
ਅੱਛਾ।
ਘਰ ਦੇ ਵਿੱਚ ਇੱਕ ਨਵ ਜਨਮਿਆ ਬੱਚਾ ਹੋਵੇ ਤੇ ਘਰ 'ਚ ਕੋਈ ਹੋਰ ਔਰਤ ਨਾ ਹੋਵੇ, ਗੁਜ਼ਾਰਾ ਬਹੁਤ ਮੁਸ਼ਕਲ ਹੋ ਜਾਂਦਾ।
ਹੂੰ।
ਗੱਜਣ ਸਿੰਘ ਜੀ ਜਿਹੜਾ ਪਿਓ ਬਾਹਰਾ ਸੀ, ਮਾਂ ਬਾਹਰਾ ਸੀਗਾ, ਹਨਾ, ਉਸ ਤੋਂ ਬਾਅਦ ਵੀ ਅੱਗੇ ਆ ਕੇ ਇੱਕ ਚੰਗੀ ਔਰਤ ਦੇ ਮਿਲਣ ਨਾਲ ਘਰ ਵਸ ਗਿਆ। ਫਿਰ ਗਾਹਾਂ ਦੋ ਬੱਚੇ ਹੁੰਦੇ ਆ, ਪਰ ਦੁੱਖ ਦੀ ਗੱਲ ਇਹ ਹੁੰਦੀ ਆ ਕਿ ਛੋਟੇ ਬੱਚੇ ਦੇ ਜਨਮ ਸਮੇਂ ਉਸ ਔਰਤ ਦੀ ਮੌਤ ਹੋ ਜਾਂਦੀ ਆ।
ਅੱਛਾ।
ਤੇ ਹੁਣ ਜਿਹੜੀ ਜ਼ਿੰਮੇਵਾਰੀ ਆ ਉਹ ਹਰਚੰਦ ਦੇ ਤੇ ਗੱਜਣ ਸਿੰਘ ਦੇ ਸਿਰ ਤੇ ਦੂਹਰੀ ਹੋ ਜਾਂਦੀ ਆ, ਕਿਉਂਕਿ ਘੱਟ ਜ਼ਮੀਨ ਹੋਣੀ, ਮਾੜੀ ਆਰਥਿਕਤਾ ਹੋਣੀ, ਹੈ ਨਾ, ਉਹਦੀ ਕਰਕੇ ਛੇਤੀ ਉਸ ਘਰ ਦੇ ਵਿੱਚ ਕੋਈ ਆਉਣ ਜਾਣ ਵੀ ਨਹੀਂ ਸੀ ਕਰਦਾ ਰਿਸ਼ਤੇ ਨਾਤੇਦਾਰੀ ਵਾਲਾ, ਇਸ ਕਰਕੇ ਕਿ ਸਾਨੂੰ ਇਹਨਾਂ ਦੀ ਮਦਦ ਨਾ ਕਰਨੀ ਪੈ ਜੇ।
ਹੂੰ। ਹੂੰ।
ਕਿਉਂਕਿ ਦੂਸਰੇ ਪਾਸੇ ਉਹ ਗੱਜਣ ਸਿੰਘ ਇਸ ਉਮਰ ਦੇ ਪੜਾਅ ਦੇ ਵਿੱਚ ਸੀ ਵੀ ਉਦੋਂ ਉਹਨਾਂ ਨੂੰ ਕੋਈ ਉੱਦਾਂ ਦੀ ਔਰਤ ਵੀ ਨਹੀਂ ਸੀ ਮਿਲ ਸਕਦੀ ਜਿਹੜੀ ਆ ਕੇ ਬੱਚੇ ਸਾਂਭ ਲੈਂਦੀ।
ਅੱਛਾ।
ਜਦੋਂ ਮਾਂ ਦੀ ਮੌਤ ਹੁੰਦੀ ਆ, ਹਰਚੰਦ ਸਿੰਘ ਉਸ ਸਮੇਂ ਪੰਜ ਸਾਲ ਦਾ ਸੀਗਾ ਤੇ ਹਰਨੇਕ ਉਸ ਸਮੇਂ ਇੱਕ ਦਿਨ ਦਾ ਸੀ ਜਦੋਂ ਮਾਂ ਟੁਰ ਗਈ ਸੀਗੀ।
ਹੂੰ।
ਤੇ ਘਰ ਦੇ ਵਿੱਚ ਦੁੱਖਾਂ ਦੇ ਪਹਾੜ ਟੁੱਟ ਗਏ। ਜਿੰਨੀ ਦੇਰ ਤੱਕ ਰਿਸ਼ਤੇਦਾਰਾਂ ਨੇ ਆਉਣਾ ਜਾਣਾ ਸੀਗਾ ਉਹ ਆਉਂਦੇ ਜਾਂਦੇ ਰਹੇ।
ਹੂੰ।
ਤੇ ਗੱਜਣ ਸਿੰਘ ਨੂੰ ਲੋਕ ਵੀ ਕਹਿਣ ਲੱਗ ਗਏ ਵੀ ਕੋਈ ਨਾ, ਬਹੁਤ ਸਾਰੀਆਂ ਲੋੜਵੰਦ ਪਰਿਵਾਰ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੀਆਂ ਕੁੜੀਆਂ ਇੱਦਾਂ ਦੀਆਂ ਹੁੰਦੀਆਂ ਕਿ ਉਹ ਘਰ ਸਾਂਭ ਲੈਣਗੀਆਂ, ਵੀ ਦੂਜੇ ਵਿਆਹ ਬਾਰੇ ਸੋਚ।
ਹੂੰ।
ਪਰ ਪਤਾ ਨਹੀਂ ਗੱਜਣ ਸਿੰਘ ਨੇ ਜਿਵੇਂ ਜ਼ਿੰਦਗੀ ਦੇ ਵਿੱਚ ਗਰੀਬੀ ਦੇਖੀ ਸੀ ਜਾਂ ਹਾਲਾਤ ਵੇਖੇ ਸੀ, ਉਹਦਾ ਮਨ ਨਹੀਂ ਸੀ ਮੰਨਦਾ।
ਹੂੰ।
ਉਹ ਕਹਿੰਦਾ ਸੀ ਕਿ ਜੇ ਇੱਕ ਔਰਤ ਮਰਦ ਬਣ ਕੇ ਬੱਚੇ ਪਾਲ ਸਕਦੀ ਆ ਤਾਂ ਮੈਂ ਮਾਂ ਬਣ ਸਕਦਾ, ਮੈਂ ਉਹਨਾਂ ਨੂੰ ਪਾਲ ਸਕਦਾ।
ਹੂੰ।
ਹਰ ਹਰਚੰਦ ਜਿਹੜੇ ਜਿਹੜਾ ਪੰਜ ਸਾਲ ਦਾ ਸੀਗਾ, ਉਹ ਇੰਨਾ ਸਮਝਦਾਰ ਹੋ ਗਿਆ ਸੀ, ਆਪਣੇ ਬਾਪ ਦੇ ਨਾਲ ਨਾਲ ਰਹਿੰਦਾ ਸੀ। ਥੋੜ੍ਹਾ ਸਮਾਂ ਹਰਨੇਕ ਨੂੰ ਉਹਦੀ ਮਾਸੀ ਨੇ ਪਾਲਿਆ। ਜਦ ਤੱਕ ਉਹ ਉਡਾਰ ਹੋਇਆ, ਹੌਲੀ ਹੌਲੀ ਰਿਸ਼ਤੇਦਾਰਾਂ ਨੇ ਉਸੇ ਤਰ੍ਹਾਂ ਆਉਣ ਜਾਣ ਘਟਾਤਾ, ਮਤਲਬ ਕਿ ਇੱਕ ਵਾਰ ਉਹ ਦੁੱਖ ਦੀ ਘੜੀ ਲੰਘਾਤੀ।
ਹੂੰ। ਹੂੰ।
ਹੁਣ ਹਰਚੰਦ ਹਰਨੇਕ ਨੂੰ ਮਾਂ, ਭੈਣ, ਭਰਾ ਸਭ ਕਾਸੇ ਦਾ ਪਿਆਰ ਦਿੰਦਾ।
ਅੱਛਾ।
ਜਦੋਂ ਹਰਨੇਕ ਛੋਟਾ ਹੁੰਦਾ ਸੀ ਤਾਂ ਖੇਤਾਂ 'ਚ ਕੰਮ ਕਰਨ ਵਾਸਤੇ ਵੀ ਆਪਣੇ ਭਰਾ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਸੀ, ਤਾਂ ਖੇਤ ਦੇ ਵਿੱਚ ਆਪਣੇ ਬਾਪ ਦਾ ਪਰਨਾ ਬੰਨ੍ਹ ਕੇ ਉਹਨੂੰ ਪੰਘੂੜੇ 'ਚ ਪਾ ਕੇ ਤੇ ਕੰਮ ਕਰਦੇ ਰਹਿੰਦੇ ਸੀ।
ਕਿਆ ਬਾਤ ਹੈ।
ਮਤਲਬ ਕਿ ਉਹਨਾਂ ਨੇ ਕਿਸੇ ਤੇ ਨਹੀਂ ਉਹਦੀ ਆਸ ਛੱਡੀ ਕਿ ਇਹਨੂੰ ਕੋਈ ਹੋਰ ਸੰਭਾਲੂਗਾ। ਕਹਿੰਦੇ ਹੁੰਦੇ ਆ ਬੱਚੇ ਦੇ ਮਾਂ ਤੋਂ ਬਿਨਾਂ ਪਹਿਲੇ ਥੋੜ੍ਹਾ ਸਮਾਂ ਔਖਾ ਨਿਕਲਦਾ, ਫਿਰ ਕਹਿੰਦੇ ਪਲ ਜਾਂਦਾ ਕਿ ਬੱਚਾ ਉਡਾਰ ਹੋ ਜਾਂਦਾ।
ਹੂੰ। ਹੂੰ।
ਤਾਂ ਹੁਣ ਹਰਨੇਕ ਵੀ ਥੋੜ੍ਹਾ ਉਡਾਰ ਹੋਣ ਲੱਗਾ ਸੀਗਾ, ਤਾਂ ਹਰਚੰਦ ਨੂੰ ਇਸ ਗੱਲ ਦਾ ਮਾਣ ਸੀ ਵੀ ਚਲੋ ਔਖਾ ਸਮਾਂ ਸਾਡਾ ਨਿਕਲ ਗਿਆ। ਭਾਵੇਂ ਉਹ ਛੋਟਾ ਸੀ, ਪਰ ਉਹਦੀ ਸਮਝ ਵੱਡਿਆਂ ਵਾਲੀ ਸੀਗੀ।
ਹੂੰ।
ਦੋਨੇ ਭਰਾ ਆਪਦੇ ਬਾਪ ਦੇ ਨਾਲ ਕੰਮਕਾਰ ਕਰਦੇ, ਪੜ੍ਹੇ ਲਿਖੇ ਘੱਟ ਪਰ ਸਿਆਣੇ ਬਹੁਤ ਸੀ।
ਹੂੰ।
ਔਰਤਾਂ ਜਦੋਂ ਕੋਈ ਔਰਤ ਜਾਂਦੀ ਆਉਂਦੀ ਉਹਨਾਂ ਦੇ ਘਰ 'ਚ ਚੱਕਰ ਮਾਰਦੀ ਸੀ, ਤਾਂ ਉਹ ਇਹ ਕਹਿੰਦੀ ਸੀਗੀ ਵੀ ਜੇ ਉਹਨਾਂ ਦੀ ਮਾਂ ਹੈ ਨਹੀਂ ਜਵਾਕਾਂ ਦੀ, ਪਰ ਉਹਨਾਂ ਨੇ ਘਰ ਐਂ ਸਵਾਰ ਕੇ ਰੱਖਿਆ ਹੋਇਆ ਜਿਵੇਂ ਔਰਤ ਕੋਈ ਘਰੇ ਹੁੰਦੀ ਹੈ, ਜਿਹਨੇ ਸਿਆਣੀ ਔਰਤ ਨੇ ਘਰ ਸਮੇਟਿਆ ਹੋਵੇ।
ਕਿਆ ਬਾਤ ਹੈ ਜੀ।
ਕਿਉਂਕਿ ਗੱਜਣ ਨੂੰ ਖੇਤਾਂ ਦਾ, ਘਰ ਦੇ ਹੋਰ ਕੰਮਾਂ ਦਾ ਰਹਿੰਦਾ ਸੀ ਜ਼ਿਆਦਾਤਰ, ਉਹ ਘਰ ਤੋਂ ਬਾਹਰ ਰਹਿੰਦਾ ਸੀ। ਘਰ ਦੇ ਵਿੱਚ ਹਰਚੰਦ ਤੇ ਹਰਨੇਕ ਹੁੰਦੇ ਸੀ ਦੋਵੇਂ ਭਰਾ।
ਹੂੰ।
ਦੋਨਾਂ ਭਰਾਵਾਂ ਨੇ ਆਪਣੇ ਪਿਓ ਦਾ ਹੌਸਲਾ ਨਹੀਂ ਟੁੱਟਣ ਦਿੱਤਾ।
ਹੂੰ।
ਹਰੇਕ ਤਿਉਹਾਰ ਦੇ ਵਿੱਚ ਹਰਚੰਦ ਨੇ ਹਰਨੇਕ ਨੂੰ ਇੱਦਾਂ ਪਿਆਰ ਕਰਨਾ ਵੀ ਸਾਰੇ ਰਿਸ਼ਤੇ ਹੀ ਉਹਦੇ ਰਾਹੀਂ ਉਹ ਸਾਹਮਣੇ ਪੇਸ਼ ਕਰ ਦਿੰਦਾ ਸੀ।
ਹੂੰ।
ਜਦੋਂ ਕਹਿੰਦੇ ਥੋੜ੍ਹੇ ਜਿਹੇ ਜਵਾਨ ਹੋਏ ਤਾਂ ਰਿਸ਼ਤੇਦਾਰੀਆਂ ਨੇ ਕਹਿਣਾ ਸ਼ੁਰੂ ਕਰਤਾ ਵੀ ਗੱਜਣ ਸਿਆਂ ਤੂੰ ਹਰਚੰਦ ਨੂੰ ਵਿਆਹ ਲਾ, ਵੀ ਇੱਕ ਔਖਾ ਸਮਾਂ ਤੂੰ ਕੱਟ ਲਿਆ ਭਾਈ।
ਅੱਛਾ।
ਤੇ ਗੱਜਣ ਸਿਉਂ ਦੀ ਵੀ ਇਹ ਇੱਛਾ ਸੀਗੀ ਕਿ ਮੈਂ ਮਰਨ ਤੋਂ ਪਹਿਲਾਂ ਆਪਣੇ ਬੱਚਿਆਂ ਦਾ ਘਰ ਵਸਿਆ ਵੇਖ ਲਾਂ, ਕਿਉਂਕਿ ਉਹਨੇ ਇੱਕ ਔਰਤ ਤੋਂ ਬਿਨਾਂ ਸਮਾਂ ਗੁਜ਼ਾਰਿਆ ਸੀਗਾ, ਉਹਨੇ ਆਪਦੇ ਬੱਚਿਆਂ ਨੂੰ ਔਖੇ ਹੁੰਦਿਆਂ ਵੇਖ ਲਿਆ ਸੀਗਾ।
ਹੂੰ। ਹੂੰ।
ਉਹ ਚਾਹੁੰਦਾ ਸੀਗਾ ਕਿ ਮੈਂ ਵੀ ਸੁੱਖ ਦੇਖ ਜਾਂ।
ਹੂੰ।
ਰਿਸ਼ਤੇਦਾਰਾਂ ਦੇ ਵਿੱਚੋਂ ਬਹੁਤ ਜਣਿਆਂ ਨੇ ਇਹ ਗੱਲ ਕਹੀ ਕਿ ਅਸੀਂ ਰਿਸ਼ਤਾ ਲਿਆ ਦਾਂਗੇ।
ਅੱਛਾ।
ਹੁਣ ਇੱਕ ਗੱਲ ਉਸ ਸਮੇਂ ਦੇ ਹਿਸਾਬ ਨਾਲ ਇਹ ਵੀ ਹੁੰਦੀ ਸੀ, ਕਹਿੰਦੇ ਸੀ ਜਿਸ ਘਰ 'ਚ ਔਰਤ ਨਹੀਂ ਜਾਂ ਵੱਡੇ ਨਹੀਂ, ਉੱਥੇ ਕੁੜੀ ਦਾ ਸਾਕ ਨਹੀਂ ਕਰੀਦਾ।
ਹੂੰ।
ਫਿਰ ਕੀ ਹੁੰਦਾ, ਜਿਹੜਾ ਹਰਨੇਕ ਤੇ ਹਰਚੰਦ ਆ, ਦੋਨੋਂ ਜਾਣੇ ਆਪਣੇ ਬਾਪ ਨਾਲ ਇੰਨਾ ਕੁ ਜ਼ਿਆਦਾ ਕਹਿੰਦੇ ਹੁੰਦੇ ਆ ਧਿਰ ਬਣ ਕੇ ਖੜ੍ਹ ਗਏ ਸੀਗੇ, ਗੱਜਣ ਸਿਉਂ ਨੂੰ ਦੁੱਖ ਭੁੱਲਣਾ ਸ਼ੁਰੂ ਹੋ ਗਿਆ ਸੀਗਾ।
ਹੂੰ।
ਉਹਨੂੰ ਇਹ ਸੀਗਾ ਵੀ ਸਾਡੇ ਘਰ ਅਸੀਂ ਸ਼ਗਨ ਪਾ ਕੇ ਕੁੜੀ ਨੂੰ ਘਰੇ ਲਿਆਵਾਂਗੇ, ਅਸੀਂ ਬਰਾਤ ਦਾ ਖਰਚਾ ਵੀ ਨਹੀਂ ਪੈਣ ਦਿੰਦੇ, ਕੋਈ ਚੰਗੀ ਧੀ ਮਿਲ ਜੇ ਜਿਹੜੀ ਸਾਡੇ ਘਰ ਨੂੰ ਘਰ ਬਣਾ ਕੇ ਰੱਖੇ।
ਹੂੰ।
ਤਾਂ ਉਹਨਾਂ ਨੇ ਸਾਰੇ ਪਾਸੇ ਸੁਨੇਹਾ ਵੀ ਦਿੱਤਾ ਹੋਇਆ ਸੀਗਾ, ਪਰ ਲੋਕ ਇਹ ਗੱਲ ਕਰਦੇ ਆਗੇ ਵੀ ਕੀ ਪਤਾ ਕੱਲ੍ਹ ਨੂੰ ਕੁੜੀ ਗੁਰਬਤ 'ਚ ਨਾ ਰਹੇ।
ਹੂੰ।
ਉਹ ਬਹੁਤ ਜ਼ਿਆਦਾ ਗਰੀਬ ਨਹੀਂ ਸੀਗੇ, ਪਰ ਘਰ ਦਾ ਗੁਜ਼ਾਰਾ ਚੱਲਦਾ ਸੀਗਾ।
ਹੂੰ।
ਕਈ ਲੋਕ ਹੁੰਦੇ ਆ ਕਿ ਪੰਜ ਪੰਜ ਪੂਰੇ ਨਹੀਂ ਹੁੰਦੇ, ਪਰ ਗੱਜਣ ਸਿੰਘ ਇਸ ਕਾਬਲ ਸੀਗਾ ਕਿ ਉਹਨੇ ਆਪਦੇ ਬੱਚਿਆਂ ਨੂੰ ਆਪਣੀ ਪਰੋਖੋ 'ਚ ਜਿੰਨਾ ਸੀਗਾ ਉਹ ਪੜ੍ਹਾਇਆ ਵੀ ਅਤੇ ਉਹ ਖੇਤੀਬਾੜੀ ਦੇ ਕੰਮਾਂ ਵੱਲ ਲਾਤੇ ਸੀਗੇ।
ਹੂੰ।
ਫਿਰ ਉਹਦੀ ਜਿਹੜੀ ਮਾਸੀ ਨੇ ਹਰਨੇਕ ਨੂੰ ਪਾਲਿਆ ਹੁੰਦਾ, ਤਾਂ ਫਿਰ ਉਹ ਗੱਜਣ ਸਿੰਘ ਨੂੰ ਕੋਲ ਆਉਂਦੀ ਆ, ਉਹ ਆ ਕੇ ਦੱਸਦੀ ਆ ਵੀ ਇਸ ਤਰ੍ਹਾਂ ਇੱਕ ਪਰਿਵਾਰ ਆ, ਉਸ ਪਰਿਵਾਰ ਦੇ ਵਿੱਚ ਵੀ ਪਤੀ ਪਤਨੀ ਆ ਅਤੇ ਉਹਨਾਂ ਦੀਆਂ ਦੋ ਬੇਟੀਆਂ, ਤਿੰਨ ਬੇਟੇ ਜਿਨ੍ਹਾਂ ਦੀ ਅੱਗੇ ਪਿੱਛੇ ਕਰਕੇ ਛੋਟੇ ਹੁੰਦਿਆਂ ਦੀ ਮੌਤ ਹੋ ਚੁੱਕੀ ਆ।
ਹੂੰ।
ਵੀ ਉਹ ਪਰਿਵਾਰ ਆ ਜਿਨ੍ਹਾਂ ਨੇ ਆਪ ਦੁੱਖ ਵੇਖਿਆ ਹੋਇਆ ਅਤੇ ਤੁਹਾਡੇ ਪਰਿਵਾਰ ਨਾਲ ਰਲ ਮਿਲ ਕੇ ਖਾਣਗੇ, ਤੁਹਾਡਾ ਤੁਹਾਡੀ ਜ਼ਿੰਦਗੀ ਸੋਹਣੀ ਬਸਰ ਹੋ ਜੂਗੀ।
ਹੂੰ। ਹੂੰ।
ਤਾਂ ਗੱਜਣ ਸਿੰਘ ਨੇ ਇਸ ਗੱਲ 'ਤੇ ਗੌਰ ਕੀਤੀ ਵੀ ਜੇ ਕਿਸੇ ਨੇ ਆਪ ਦੁੱਖ ਦੇਖਿਆ ਉਹ ਦੂਸਰੇ ਨੂੰ ਦੁੱਖ ਨਹੀਂ ਦਊਗਾ, ਹੈ ਨਾ।
ਹੂੰ।
ਤਾਂ ਉਹਨੇ ਹਾਮੀ ਭਰਤੀ, ਉਹਨੇ ਕਿਹਾ ਵੀ ਬੀਬੀ ਮੈਂ ਤੁਹਾਡੇ 'ਤੇ ਛੱਡੀ ਆ, ਜਿਵੇਂ ਤੁਹਾਨੂੰ ਲੱਗਦਾ, ਵੈਸੇ ਵੀ ਹਰਨੇਕ ਤੂੰ ਹੀ ਪਾਲਿਆ, ਇਹ 'ਤੇ ਤੇਰਾ ਹੱਕ ਆ। ਉਹ ਕਹਿੰਦੀ ਹਰਨੇਕ 'ਤੇ ਤਾਂ ਮੇਰਾ ਹੱਕ ਹੈਗਾ ਹੀ ਆ, ਪਰ ਹਰਚੰਦ ਵੱਡਾ ਸਮਝਦਾਰ ਆ, ਇਹ ਕਬੀਲਦਾਰੀ ਨੂੰ ਸਮਝਦਾ, ਮੈਂ ਇਹਦਾ ਸਾਕ ਲੈ ਕੇ ਆਉਂਦੀ ਹਾਂ ਇਹਦੇ ਵਾਸਤੇ।
ਹੂੰ।
ਅਤੇ ਉਹਨੇ ਉਹਦੀ ਮਾਸੀ ਨਾਲ ਗੱਲਬਾਤ ਕੀਤੀ ਅਤੇ ਮਾਸੀ ਨੇ ਉਹ ਗੱਲ ਦੂਸਰੇ ਪਿੰਡ ਜਾ ਕੇ ਗੱਲ ਕਰਤੀ ਕਿ ਹਾਂ ਸਾਨੂੰ ਰਿਸ਼ਤਾ ਚਾਹੀਦਾ ਕੁੜੀ ਦਾ।
ਹੂੰ।
ਦੂਸਰੇ ਪਾਸੇ ਸਰਬਜੀਤ ਅਤੇ ਕੁਲਵੰਤ ਦੋ ਭੈਣਾਂ, ਜਿਨ੍ਹਾਂ ਦੇ ਭਰਾ ਛੋਟੀ ਉਮਰ 'ਚ ਚੱਲ ਵਸੇ ਸੀਗੇ, ਤਿੰਨ ਭਰਾ ਸੀਗੇ।
ਹੂੰ।
ਤੇ ਮਾਂ-ਬਾਪ ਨੂੰ ਵੀ ਹੁੰਦਾ ਕਿ ਘਰ 'ਚ ਪੁੱਤ ਨਹੀਂ ਹੈਗਾ, ਧੀਆਂ ਧਨ ਬੇਗਾਨਾ ਚੱਲੀਆਂ ਜਾਣਗੀਆਂ, ਕਿਹਨੇ ਪੁੱਛਣਾ।
ਹੂੰ।
ਪਰ ਉਹ ਧੀਆਂ ਦਾ ਬਾਪ ਵੀ ਇਹ ਚਾਹੁੰਦਾ ਸੀਗਾ ਕਿ ਸਾਨੂੰ ਕੋਈ ਪੁੱਤਾਂ ਵਰਗਾ ਜਵਾਈ ਟੱਕਰ ਜੇ।
ਅੱਛਾ।
ਉਹ ਜਿਵੇਂ ਕਹੂਗਾ ਅਸੀਂ ਉਵੇਂ ਨਿਭਾਂਗੇ ਉਹਦੇ ਨਾਲ।
ਹੂੰ।
ਕਹਿੰਦੇ ਹੁੰਦੇ ਆ ਕਿ ਪ੍ਰਮਾਤਮਾ ਸਬੱਬੀ ਮੇਲ ਕਰਾ ਦਿੰਦਾ। ਜਦੋਂ ਗੱਜਣ ਸਿੰਘ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਖੁਦ ਗਲ 'ਚ ਪੱਲਾ ਪਾ ਕੇ ਉਸ ਪਰਿਵਾਰ ਨੂੰ ਮਿਲਿਆ ਕਿ ਹੁਣ ਇਹ ਧੀਆਂ ਮੇਰੀਆਂ ਧੀਆਂ ਨੇ, ਤੁਸੀਂ ਇੱਕ ਜਿਹੜੀ ਸਾਡੇ ਵਿਆਹੁਣੀ ਆ ਠੀਕ ਹੈ, ਦੂਜੀ ਦੀ ਜ਼ਿੰਮੇਵਾਰੀ ਵੀ ਸਾਡੇ ਸਿਰ ਦਿਓ, ਜਿਵੇਂ ਤੁਸੀਂ ਕਹੋਗੇ ਅਸੀਂ ਵਿਆਹਾਂਗੇ।
ਬਹੁਤ ਸੋਹਣੀ ਗੱਲ ਹੈ।
ਤਾਂ ਤੁਸੀਂ ਇਹ ਦੇਖੋ ਕਿ ਉਸ ਤੋਂ ਬਾਅਦ ਕੀ ਹੁੰਦਾ, ਹਰਚੰਦ ਦੇ ਵਿਆਹ ਦੀਆਂ ਤਿਆਰੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਹੂੰ।
ਤਾਂ ਲੋਕ ਉਸ ਸਮੇਂ ਨੂੰ ਯਾਦ ਕਰਦੇ ਆ ਵੀ ਜੇ ਅੱਜ ਇਹਨਾਂ ਦੀ ਮਾਂ ਹੁੰਦੀ ਉਹਦਾ ਚਾਅ ਨਹੀਂ ਸੀ ਚੱਕਿਆ ਜਾਣਾ।
ਹੂੰ।
ਕਈ ਲੋਕ ਇਹ ਕਹਿੰਦੇ ਹੁੰਦੇ ਸੀ ਵੀ ਮਾਂ ਤੋਂ ਬਿਨਾਂ ਪਲੇ ਬੱਚੇ ਕਹਿੰਦੇ ਨੇ ਕਿ ਜ਼ਿੰਦਗੀ ਨੂੰ ਸਮਝ ਨਹੀਂ ਸਕਦੇ ਹੁੰਦੇ, ਉਹਨਾਂ ਨੂੰ ਅਕਲ ਸਹੂਰ ਨਹੀਂ ਹੁੰਦੀ ਜਿਵੇਂ ਕਿਹਾ ਜਾਂਦਾ ਹੈ ਨਾ।
ਹੂੰ।
ਪਰ ਹਰਨੇਕ ਤੇ ਹਰਚੰਦ ਬਹੁਤ ਸਮਝਦਾਰ ਸੀ। ਆਪਣੇ ਬਾਪ ਨੂੰ ਉਹਨਾਂ ਨੇ ਘਰ 'ਚ ਰਹਿੰਦਿਆਂ ਕੰਮ ਕਰਦਿਆਂ ਆਪਣੇ ਬਾਪ ਨੂੰ ਕਦੇ ਔਰਤ ਦੀ ਕਮੀ ਮਹਿਸੂਸ ਨਹੀਂ ਸੀ ਹੋਣ ਦਿੰਦੀ, ਉਹਦੇ ਆਉਣ ਤੱਕ ਸਾਰੇ ਕੰਮ ਕਰਕੇ ਰੱਖਦੇ ਹੁੰਦੇ ਸੀਗੇ। ਤੇ ਗੱਜਣ ਸਿੰਘ ਦਾ ਹੌਸਲਾ ਵੀ ਸ਼ਾਇਦ ਇਸੇ ਕਰਕੇ ਵਧਿਆ ਹੋਇਆ ਸੀਗਾ ਵੀ ਠੀਕ ਆ ਮੇਰੇ ਬੱਚੇ ਹੈਗੇ ਆ।
ਹੂੰ।
ਤਾਂ ਫਿਰ ਹਰਚੰਦ ਸਿੰਘ ਦਾ ਸ਼ਗਨ ਵੱਡੀ ਕੁੜੀ ਸਰਬਜੀਤ ਨਾਲ ਹੁੰਦਾ।
ਅੱਛਾ।
ਤੇ ਉਸ ਸਮੇਂ ਦੇ ਵਿੱਚ ਵਧੀਆ ਚੰਗਾ ਖੁਸ਼ੀਆਂ ਮਨਾਈਆਂ ਜਾਂਦੀਆਂ, ਸਭ ਕੁਝ ਹੁੰਦਾ। ਤਾਂ ਉਹ ਕਹਿੰਦੇ ਆ ਵੀ ਸਾਨੂੰ ਹੁਣ ਵਿਆਹ ਜਲਦੀ ਤੋਂ ਜਲਦੀ ਚਾਹੀਦਾ।
ਹੂੰ।
ਤਾਂ ਗੱਜਣ ਸਿੰਘ ਹਰਚੰਦ ਦੀ ਮਾਸੀ ਨੂੰ ਕਹਿੰਦਾ ਵੀ ਤੁਸੀਂ ਹੁਣ ਮੂਹਰਲੇ ਮਹੀਨੇ ਦਾ ਵਿਆਹ ਰੱਖ ਲਓ।
ਹੂੰ।
ਇੱਕ ਮਾਂ ਤੋਂ ਬਿਨਾਂ ਜਿਹੜੇ ਚਾਅ ਪੂਰੇ ਕਰਨੇ ਹੁੰਦੇ ਆ, ਤਾਂ ਦੋਨੋਂ ਭਰਾ ਹਰਨੇਕ ਤੇ ਹਰਚੰਦ ਬੈਠ ਕੇ ਮਨ ਖਰਾਬ ਕਰ ਰਹੇ ਆ, ਰੋ ਰਹੇ ਆ ਕਿ ਜੇ ਸਾਡੀ ਮਾਂ ਹੁੰਦੀ ਤਾਂ ਉਹਨੂੰ ਕਿੰਨਾ ਚਾਅ ਹੋਣਾ ਸੀ।
ਹੂੰ।
ਕਿਉਂਕਿ ਉਹਨੂੰ ਥੋੜਾ ਥੋੜਾ ਯਾਦ ਸੀ, ਉਹਦੀ ਮਾਂ ਕਹਿੰਦੀ ਹੁੰਦੀ ਸੀਗੀ ਵੀ ਹਰਚੰਦ ਵੀ ਮੈਂ ਤੇਰਾ ਵਿਆਹ ਰਾਜਿਆਂ ਦੇ ਬੱਚਿਆਂ ਵਾਂਗੂ ਕਰੂੰ, ਜਿਵੇਂ ਰਾਜਾ ਵਿਆਹੁਣ ਜਾਂਦਾ ਹੁੰਦਾ, ਐਡੀ ਫੌਜ ਲੈ ਕੇ ਜਾਊਂਗੀ ਮੈਂ ਤੈਨੂੰ ਵਿਆਹੁਣ ਵਾਸਤੇ। ਪਰ ਮਾਂ ਦੇ ਤੁਰ ਜਾਣ ਤੋਂ ਬਾਅਦ ਜਿਹੜਾ ਹਰਚੰਦ ਨੇ ਛੋਟੀ ਉਮਰ ਦੇ ਵਿੱਚ ਦੁੱਖ ਦੇਖਿਆ ਜਾਂ ਸੰਘਰਸ਼ ਦੇਖਿਆ ਪਰਿਵਾਰ ਨੂੰ ਲੈ ਕੇ, ਉਹ ਆਪਣੇ ਭਰਾ ਨੂੰ ਉਸੇ ਤਰ੍ਹਾਂ ਤਿਆਰ ਕਰਦਾ ਰਿਹਾ ਵੀ ਅਸੀਂ ਜ਼ਿੰਦਗੀ 'ਚ ਅੱਗੇ ਵਧਣਾ। ਮਾਂ ਦਾ ਦੁੱਖ ਤਾਂ ਘੱਟ ਨਹੀਂ ਸੀ ਹੋ ਸਕਦਾ, ਪਰ ਮਾਸੀ ਨੇ ਉਨੀ ਕੁ ਨਿਭਾਈ ਤੇ ਮਾਸੀ ਨੇ ਅੱਗੇ ਜਾ ਕੇ ਪੱਲਾ ਵੀ ਫੜਿਆ ਕਿ ਹਰਚੰਦ ਦਾ ਰਿਸ਼ਤਾ ਸਰਬਜੀਤ ਨਾਲ ਤੈਅ ਕਰਤਾ।
ਹੂੰ।
ਚਲੋ ਉਹਨਾਂ ਦੇ ਘਰ 'ਚ ਤਿਆਰੀਆਂ ਹੋਣ ਲੱਗੀਆਂ, ਸਭ ਕੁਝ ਵਧੀਆ ਚੱਲਦਾ ਰਿਹਾ। ਇੱਕ ਮਹੀਨੇ ਬਾਅਦ ਘਰ 'ਚ ਵਹੁਟੀ ਆ ਗਈ।
ਅੱਛਾ।
ਘਰ ਦੇ ਵਿੱਚ ਵਧੀਆ ਰੌਣਕ ਮੇਲਾ ਲੱਗ ਗਿਆ। ਗੱਜਣ ਸਿੰਘ ਨੇ ਉਸ ਦਿਨ ਪਲ ਪਲ ਸ਼ੁਕਰਾਨਾ ਕੀਤਾ ਮਾਲਕ ਦਾ ਕਿ ਸ਼ੁਕਰ ਹੈ ਉਸ ਘਰ 'ਚ ਖੁਸ਼ੀਆਂ ਪਰਤ ਆਈਆਂ। ਇੱਕ ਔਰਤ ਦੇ ਆਉਣ ਨਾਲ ਕਹਿੰਦੇ ਨੇ ਨਾ ਪਰਿਵਾਰ ਜਿਉਂਦਾ ਹੋ ਜਾਂਦਾ।
ਹੂੰ ਹੂੰ।
ਤਾਂ ਗੱਜਣ ਸਿੰਘ ਨੇ ਇਹ ਗੱਲ ਉੱਥੇ ਵੀ ਕਹੀ ਸੀ ਸਹੁਰਿਆਂ ਦੇ ਵਿੱਚ ਹਰਚੰਦ ਦੇ, ਤੇ ਇੱਥੇ ਵੀ ਕਹੀ ਸੀ ਵੀ ਧੀਏ ਤੇਰਾ ਘਰ ਆ, ਤੂੰ ਰੱਖ ਡੋਲ ਸਵਾਰ ਤੇਰਾ ਜਿੰਮਾ, ਅਸੀਂ ਤਾਂ ਸਿਰਫ ਰੋਟੀ ਦੇ ਮੁਹਤਾਜ ਆ, ਵੀ ਤੂੰ ਥਾਲੀ 'ਚ ਪਾ ਕੇ ਫੜਾ ਦੇਂਗੀ ਤਾਂ ਅਸੀਂ ਖਾ ਲਾਂਗੇ, ਹਨਾ।
ਹੂੰ।
ਇੱਕ ਰਿਸ਼ਤਿਆਂ ਦੀ ਅਣਹੋਂਦ ਦੇ ਵਿੱਚ ਪਲੇ ਇਨਸਾਨ ਨੂੰ ਜਦੋਂ ਸਾਹਮਣੇ ਉਦਾਂ ਦੇ ਰਿਸ਼ਤੇ ਮਿਲ ਜਾਂਦੇ ਆ, ਉਹਦੀ ਜ਼ਿੰਦਗੀ ਹੈ ਨਾ ਸਵਰਗਾਂ ਵਰਗੀ ਹੋ ਜਾਂਦੀ ਆ। ਸਰਬਜੀਤ ਨਾਲ ਵੀ ਇਦਾਂ ਦਾ ਹੋਇਆ। ਸਰਬਜੀਤ ਨੇ ਆ ਕੇ ਉਹ ਕਬੀਲਦਾਰੀ ਤੇ ਸਾਰੇ ਕੰਮ ਸਾਂਭ ਲਏ, ਸਾਰਾ ਕੁਝ ਸਾਂਭ ਲਿਆ।
ਹੂੰ।
ਹੁਣ ਤੁਸੀਂ ਇਹ ਵੇਖੋ ਕਿ ਸਰਬਜੀਤ ਤੇ ਕੁਲਵੰਤ ਦੋਵੇਂ ਭਰਾ ਵਾਰੀਆਂ ਸੀਗੀਆਂ, ਉਹਨਾਂ ਦੇ ਭਰਾ ਨਹੀਂ ਸੀਗੇ। ਇਧਰਲੇ ਪਾਸੇ ਹਰਨੇਕ ਬਹੁਤ ਛੋਟਾ ਸੀ, ਉਹ ਸਰਬਜੀਤ ਨੂੰ ਭਾਬੀ ਨਹੀਂ ਸੀ ਕਹਿੰਦਾ, ਉਹ ਮਜ਼ਾਕ ਨਾਲ ਅੰਬੋ ਕਹਿੰਦਾ ਹੁੰਦਾ ਸੀਗਾ।
ਅੱਛਾ।
ਉਹਨੂੰ ਕਈ ਵਾਰ ਨਾ ਬੀਬੀ ਵੀ ਕਹਿ ਦਿੰਦਾ ਹੁੰਦਾ ਸੀ। ਤਾਂ ਸਰਬਜੀਤ ਨੂੰ ਇਸ ਗੱਲ ਦਾ ਬੜਾ ਮੋਹ ਰਹਿੰਦਾ ਹੁੰਦਾ ਸੀਗਾ ਵੀ ਮੇਰਾ ਇਹ ਛੋਟੇ ਭਾਈਆਂ ਵਰਗਾ, ਕਿਉਂਕਿ ਉਹਦਾ ਬਚਪਨ 'ਚ ਭਰਾ ਵਿਛੜਿਆ ਸੀਗਾ ਹਨਾ, ਜੱਗ ਤੇ ਨਹੀਂ ਸੀ। ਤਾਂ ਸਰਬਜੀਤ ਵੀ ਇਸ ਗੱਲ ਦਾ ਸ਼ੁਕਰਾਨਾ ਕਰਦੀ ਸੀ ਕਿ ਸਾਡੇ ਕੋਲ ਰਿਸ਼ਤੇ ਬਹੁਤ ਸੋਹਣੇ ਆ, ਵੀ ਮੈਂ ਹੁਣ ਕਿਸੇ ਪਾਸੇ ਵੀ ਹਾਰ ਨਹੀਂ ਸਕਦੀ, ਵੀ ਗੱਜਣ ਸਿਉਂ ਮੇਰੇ ਸਹੁਰੇ ਮੇਰੇ ਬਾਪੂ ਦੀ ਕਹੀ ਗੱਲ ਸੱਚ ਹੋ ਗਈ, ਵੀ ਸਾਰੇ ਰਿਸ਼ਤੇ ਅਸੀਂ ਉਸੇ ਤਰ੍ਹਾਂ ਨਿਭਾਵਾਂਗੇ।
ਹੂੰ।
ਸਰਬਜੀਤ ਨੂੰ ਪੇਕੇ ਘਰ ਦਾ ਪਰਿਵਾਰ ਵੀ ਭੁੱਲ ਗਿਆ ਇੱਕ ਪਲ ਲਈ, ਜਦੋਂ ਸਾਰਾ ਇੱਥੇ ਵਧੀਆ ਚੱਲਣ ਲੱਗ ਪਿਆ। ਤੇ ਸਰਬਜੀਤ ਦੇ ਤਿੰਨ ਸਾਲ ਬਾਅਦ ਵਿਆਹ ਤੋਂ ਘਰ ਬੇਟਾ ਹੁੰਦਾ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਵੀ ਘਰ ਤੋਂ ਹਨਾ ਖੁਸ਼ੀਆਂ ਦਾ ਦੌਰ ਸ਼ੁਰੂ ਹੋ ਜਾਂਦਾ, ਸਾਰਾ ਕੁਝ ਬਹੁਤ ਵਧੀਆ ਚੱਲਦਾ ਹੁੰਦਾ। ਹਰਚੰਦ ਕਬੀਲਦਾਰੀ ਵੀ ਦੇਖਦਾ, ਫਿਰ ਉਹ ਆਪਣੇ ਬਾਪੂ ਨੂੰ ਕਹਿੰਦਾ ਵੀ ਹੁਣ ਤੂੰ ਰਿਟਾਇਰ ਹੋ ਜਾ, ਘਰ ਦੇ ਸਾਰੇ ਕੰਮ ਮੈਂ ਕਰਨੇ ਆ, ਤੂੰ ਪੋਤੇ ਨੂੰ ਖੜਾ, ਤੂੰ ਆਪਣਾ ਜੋ ਕਰਨਾ ਕਰ, ਵੀ ਹੁਣ ਤੂੰ ਪਿਛਲਾ ਦੁੱਖ ਵੀ ਕੋਈ ਛੇੜਨਾ ਨਹੀਂ ਹੈ, ਤੇ ਹੁਣ ਜਿਵੇਂ ਜਿਹੜੀ ਅੱਗੇ ਬਚਦੀ ਜ਼ਿੰਦਗੀ ਆ ਉਹ ਸੌਖਿਆਂ ਲੰਘਾ, ਹੂੰ ਬਹੁਤ ਘੱਟ ਮਤਲਬ ਬੱਚੇ ਹੁੰਦੇ ਆ ਜਿਹੜੇ ਬਾਪ ਨੂੰ ਉਮਰ ਤੋਂ ਪਹਿਲਾਂ ਰਿਟਾਇਰ ਕਰ ਲੈਂਦੇ ਆ ਕਿ ਨਹੀਂ ਤੁਸੀਂ ਹੁਣ ਬੈਠ ਕੇ ਬਸ ਦੁੱਖ ਸੁੱਖ ਨਹੀਂ ਦੇਖਣੇ, ਸਿਰਫ ਤੇ ਸਿਰਫ ਸੋਹਣੀ ਜ਼ਿੰਦਗੀ ਬਤੀਤ ਕਰਨੀ ਆ ਹਨਾ, ਬੱਚੇ ਸਿਰ ਤੇ ਜ਼ਿੰਮੇਵਾਰੀ ਚੱਕ ਲੈਣ।
ਐਸ਼ ਕਰ ਮੇਰੇ ਸਿਰ।
ਤੇ ਹਰਚੰਦ ਨੇ ਵੀ ਸੇਮ ਇਸੇ ਤਰ੍ਹਾਂ ਕੀਤਾ ਹਨਾ। ਫਿਰ ਕੀ ਹੁੰਦਾ, ਜਦੋਂ ਤਿੰਨ ਸਾਲ ਪੂਰੇ ਹੁੰਦੇ ਆ, ਉਹ ਬੱਚਾ ਤਿੰਨ ਸਾਲ ਦਾ ਹੁੰਦਾ, ਨੇਕ ਹਰਚੰਦ ਦਾ ਬੇਟਾ ਨੇਕ ਸਰਬਜੀਤ ਦਾ ਮੁੰਡਾ ਹਨਾ, ਜਦੋਂ ਤਿੰਨ ਕੁ ਸਾਲ ਦਾ ਉਹ ਬੱਚਾ ਹੁੰਦਾ ਤਾਂ ਘਰ ਦੇ ਵਿੱਚ ਉਹ ਕਹਿੰਦੇ ਆ ਵੀ ਹੁਣ ਅਸੀਂ ਕੋਈ ਪ੍ਰੋਗਰਾਮ ਰੱਖਾਂਗੇ, ਇਹਦਾ ਜਨਮ ਦਿਨ ਮਨਾਵਾਂਗੇ, ਵੀ ਪਰਮਾਤਮਾ ਨੇ ਬਹੁਤ ਦੇਰ ਬਾਅਦ ਮੌਕਾ ਦਿੱਤਾ। ਹਜੇ ਉਹ ਇਹਨਾਂ ਤਿਆਰੀਆਂ ਦੇ ਵਿੱਚ ਹੀ ਹੁੰਦੇ ਆ ਕਿ ਅਚਾਨਕ ਬਾਹਰ ਰੌਲਾ ਪੈਂਦਾ ਘਰ ਦੇ ਬਾਹਰ।
ਅੱਛਾ।
ਵੀ ਹਰਚੰਦ ਨੂੰ ਪਤਾ ਨਹੀਂ ਕੀ ਹੋ ਗਿਆ, ਹਰਚੰਦ ਦੇ ਪਤਾ ਨਹੀਂ ਕੁਛ ਲੜ ਗਿਆ, ਇਸ ਚੀਜ਼ ਦਾ ਰੌਲਾ ਪੈਂਦਾ।
ਹੂੰ।
ਸਰਬਜੀਤ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ।
ਹੂੰ।
ਉਹ ਜਦੋਂ ਬਾਹਰ ਆਉਂਦੀ ਆ, ਗੱਜਣ ਸਿੰਘ ਭੱਜ ਕੇ ਆਉਂਦਾ ਹਨਾ, ਤੇ ਹਰਨੇਕ ਘਰੇ ਹੀ ਹੁੰਦਾ, ਉਹ ਵੀ ਦੇਖਦਾ ਕਿਉਂਕਿ ਉਹ ਖੇਤ ਪਹੁੰਚਿਆ ਨਹੀਂ ਹੁੰਦਾ।
ਹੂੰ।
ਤਾਂ ਉੱਥੋਂ ਇਹ ਪਤਾ ਲੱਗਦਾ ਕਿ ਹਰਚੰਦ ਨੂੰ ਚੱਕਰ ਆਇਆ ਤੇ ਉਹ ਖਾਲ ਦੇ ਵਿੱਚ ਹੀ ਡਿੱਗ ਪਿਆ।
ਅੱਛਾ।
ਤੇ ਜਦੋਂ ਲੋਕ ਉੱਥੇ ਜਾ ਕੇ ਪਹੁੰਚ ਕੇ ਵੇਖਦੇ ਆ, ਉਹਦਾ ਸਾਰਾ ਸਰੀਰ ਨੀਲਾ ਹੋ ਚੁੱਕਾ ਹੁੰਦਾ। ਕੋਈ ਕਹਿੰਦਾ ਇਹਨੂੰ ਸੱਪ ਨੇ ਡੱਸ ਲਿਆ, ਕੋਈ ਕਹਿੰਦਾ ਇਹਨੂੰ ਕਰੰਟ ਲੱਗਿਆ ਹੋਣਾ, ਕੋਈ ਕੁਝ ਕਹਿ ਰਿਹਾ, ਕੋਈ ਕੁਝ, ਪਰ ਉਹਦਾ ਪਤਾ ਨਹੀਂ ਲੱਗਿਆ। ਤਾਂ ਹਰਚੰਦ ਉਸੇ ਥਾਂ ਤੇ ਪੂਰਾ ਹੋ ਗਿਆ।
ਅੱਛਾ।
ਤੁਸੀਂ ਦੇਖੋ ਵੀ ਰੱਬ ਨੇ ਬਿਲਕੁਲ ਸਿਖਰ ਤੇ ਲਿਆ ਕੇ ਧੱਕਾ ਦਿੱਤਾ।
ਹੂੰ।
ਤਾਂ ਗੱਜਣ ਸਿਉਂ, ਸਰਬਜੀਤ ਤੇ ਹਰਨੇਕ ਦਾ ਕੋਈ ਹਾਲ ਨਹੀਂ ਸੀ, ਜਦੋਂ ਇੰਨੀਆਂ ਖੁਸ਼ੀਆਂ ਤੋਂ ਬਾਅਦ ਰੱਬ ਨੇ ਇੱਕ ਭੁਲੇਖਾ ਦੇ ਕੇ ਮੁੜ ਤੋਂ ਜ਼ਿੰਦਗੀ ਨਰਕਾਂ ਵਰਗੀ ਕਰਤੀ।
ਦੁਨੀਆ ਫੇਰ ਉੱਜੜ ਗਈ।
ਦੁਨੀਆ ਫੇਰ ਉੱਜੜ ਗਈ। ਤਾਂ ਸਰਬਜੀਤ ਦਾ ਕੋਈ ਹਾਲ ਨਹੀਂ ਸੀ, ਗੱਜਣ ਸਿਉਂ ਦਾ ਵੀ, ਪਰ ਹਰਨੇਕ ਭਰਜਾਈ ਨੂੰ ਵੀ ਸੰਭਾਲ ਰਿਹਾ ਸੀ ਤੇ ਬਾਪ ਨੂੰ ਵੀ ਸੰਭਾਲ ਰਿਹਾ ਸੀਗਾ। ਬਹੁਤ ਬੁਰੇ ਹਾਲ ਹੋ ਗਏ। ਇੱਕ ਕੜੀ ਵਰਗਾ ਨੌਜਵਾਨ ਹਰਚੰਦ ਤੁਰ ਗਿਆ, ਜਿਹਦੀ ਜਾਣ ਦੀ ਉਮਰ ਨਹੀਂ ਸੀ, ਜ਼ਿੰਦਗੀ ਜਿਉਣ ਦੀ ਉਮਰ ਸੀਗੀ। ਫਿਰ ਉੱਪਰੋਂ ਬੱਚਾ ਵੀ ਤਿੰਨ ਸਾਲ ਦਾ, ਇੰਨਾ ਛੋਟਾ।
ਹੂੰ।
ਇੰਨਾ ਕਹਿਰ ਢਹਿਣ ਤੋਂ ਬਾਅਦ ਸਾਰੇ ਇਹ ਕਹਿ ਰਹੇ ਆ ਵੀ ਪਰਮਾਤਮਾ ਨੇ ਇਹਨਾਂ ਨੂੰ ਕਿੱਡੇ ਵੱਡੇ ਧੋਖੇ 'ਚ ਰੱਖਿਆ ਵੀ ਥੋੜ੍ਹੀਆਂ ਜਿਹੀਆਂ ਖੁਸ਼ੀਆਂ ਦੇ ਕੇ ਸਾਰੀ ਜ਼ਿੰਦਗੀ ਲਈ ਫੇਰ ਦੁੱਖ ਖੜੇ ਕਰਤੇ।
ਹੂੰ।
ਫੇਰ ਕੀ ਹੁੰਦਾ, ਗੱਜਣ ਸਿੰਘ ਮਾਨਸਿਕ ਸਥਿਤੀ ਉਹਦੀ ਠੀਕ ਨਹੀਂ ਰਹਿੰਦੀ, ਉਹ ਚੁੱਪ ਹੀ ਰਹਿੰਦਾ। ਜਿਵੇਂ ਪਹਿਲਾਂ ਟਹਿਕਦਾ ਸੀਗਾ, ਲੋਕਾਂ 'ਚ ਉੱਠਣ ਬੈਠਣ ਕਰਦਾ ਸੀ, ਉਹਨੇ ਘਰੋਂ ਨਿਕਲਣਾ ਹੀ ਬੰਦ ਕਰਤਾ।
ਹੌਸਲਾ ਹੀ ਟੁੱਟ ਗਿਆ।
ਹਾਂ, ਹੌਸਲਾ ਟੁੱਟ ਗਿਆ। ਕਹਿੰਦੇ ਪੁੱਤ ਤੁਰ ਜੇ ਤਾਂ ਫਿਰ ਧਿਰ ਟੁੱਟ ਜਾਂਦੀ ਆ, ਹਨਾ। ਜਿਹੜਾ ਹਰਨੇਕ ਸੀਗਾ, ਹਰਨੇਕ ਨੇ ਆਪਣਾ ਹੌਸਲਾ ਬਣਾ ਕੇ ਭਰਜਾਈ ਨੂੰ ਵੀ ਸੰਭਾਲਿਆ, ਬਾਪ ਨੂੰ ਵੀ ਦੇਖਿਆ ਤੇ ਬੱਚੇ ਨੂੰ ਵੀ।
ਹੂੰ
ਉਹਨੇ ਆਪਣੀ ਭਰਜਾਈ ਨੂੰ ਕਦੇ ਭਾਬੀ ਨਹੀਂ ਸੀ ਕਿਹਾ, ਬੀਬੀ ਅੰਬੋ ਕਹਿਣਾ, ਹਨਾ।
ਹੂੰ ਹੂੰ ਹੂੰ
ਤਾਂ ਉਹਦਾ ਇੱਕ ਜਿਹੜਾ ਮੋਹ ਜੁੜਿਆ ਹੋਇਆ ਸੀ ਨਾ, ਉਹ ਜਿਵੇਂ ਭੈਣਾਂ ਭਰਾਵਾਂ ਦਾ ਹੁੰਦਾ ਉਹ ਵਾਲਾ, ਕਿਉਂਕਿ ਹੁਣ ਜਿਹੜਾ ਹਰਨੇਕ ਸੀਗਾ ਇਹ ਮਾਂ ਬਾਰਾ ਸੀ, ਭੈਣ ਵੀ ਨਹੀਂ ਸੀਗੀ। ਉਹ ਸਾਰੇ ਰਿਸ਼ਤੇ ਸਰਬਜੀਤ ਨੇ ਉਹਦੇ ਨਾਲ ਨਿਭਾਏ ਸੀਗੇ।
ਹੂੰ।
ਤੁਸੀਂ ਦੇਖੋ ਵੀ ਹਰਨੇਕ ਨੂੰ ਉਹਦੇ ਭਰਾ ਦੀ ਮੌਤ ਵੇਲੇ ਹੀ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਸੀਗਾ ਵੀ ਇਹ ਕੁੜੀ ਕਬੀਲਦਾਰਾਂ ਦੀ ਧੀ ਆ, ਤੁਸੀਂ ਇਹਨੂੰ ਘਰੋਂ ਧੱਕਾ ਨਾ ਦਿਓ।
ਹੂੰ।
ਕਹਿਣ ਦਾ ਮਤਲਬ ਇਹ ਸੀਗਾ ਕਿ ਹੁਣ ਵੱਡੇ ਮੁੰਡੇ ਦੀ ਪੱਗ ਛੋਟੇ ਨੂੰ ਦਿੱਤੀ ਜਾਵੇ।
ਹੂੰ।
ਲੋਕਾਂ ਲਈ ਇੱਕ ਪਰੰਪਰਾ ਕਿ ਜੇ ਵੱਡਾ ਭਰਾ ਭਰਾ ਤੁਰ ਗਿਆ ਤਾਂ ਛੋਟੇ ਦੇ ਸਿਰ ਤੇ ਹਨਾ ਉਹਦੀ ਔਰਤ ਨੂੰ ਬਿਠਾ ਦਿੱਤਾ ਜਾਵੇ।
ਹੂੰ।
ਪਰ ਕਿਸੇ ਨੂੰ ਇਹ ਨਹੀਂ ਸੀ ਪਤਾ ਵੀ ਹਰਨੇਕ ਦਾ ਤੇ ਸਰਬਜੀਤਾ ਦਾ ਰਿਸ਼ਤਾ ਮਾਵਾਂ ਪੁੱਤਾਂ ਵਰਗਾ ਵੀ ਹੈ, ਭੈਣਾਂ ਭਾਈਆਂ ਵਰਗਾ ਵੀ ਹੈ।
ਹੂੰ।
ਤਾਂ ਚਾਰੇ ਪਾਸੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਜਦੋਂ ਹਰਚੰਦ ਦਾ ਭੋਗ ਪਿਆ ਤਾਂ ਤੁਹਾਨੂੰ ਇਹ ਗੱਲ ਉਦੋਂ ਕਰਨੀ ਚਾਹੀਦੀ ਸੀ।
ਹੂੰ।
ਉਦੋਂ ਤਾਂ ਮਾੜੀਆਂ ਮੋਟੀਆਂ ਰਸਮਾਂ ਹੋਈਆਂ, ਕਿਉਂਕਿ ਘਰ ਦਾ ਮਾਹੌਲ ਹੀ ਐਸਾ ਸੀ। ਸਿਆਣੇ ਬੰਦੇ ਕਹਿੰਦੇ ਵੀ ਇੱਕ ਦਿਨ ਦਾ ਸਮਾਂ ਰੱਖ ਕੇ ਆਪਾਂ ਰਾਏ ਕਰਦੇ ਆਂ ਵੀ ਹੁਣ ਅੱਗੇ ਕੀ ਕਰਨਾ, ਕਿਉਂਕਿ ਗੱਜਣ ਸਿੰਘ ਨੂੰ ਤਾਂ ਕੋਈ ਹੋਸ਼ ਹੀ ਨਹੀਂ ਸੀਗਾ, ਵਕਤ ਹੀ ਐਡਾ ਵੱਡਾ ਪੈ ਗਿਆ ਸੀਗਾ। ਤਾਂ ਉਹਨੇ ਹੱਥ ਬੰਨ੍ਹ ਕੇ ਕਹਿਤਾ ਸੀਗਾ ਵੀ ਜਿਵੇਂ ਹਰਨੇਕ ਕਰੂਗਾ, ਸਰਬਜੀਤ ਕਰੂਗੀ, ਮੈਂ ਇਹਨਾਂ ਦੇ ਨਾਲ ਆ, ਵੀ ਮੇਰੇ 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 ਕੋਲ ਹੋਰ ਕੁਝ ਕਹਿਣ ਨੂੰ ਹੈ ਹੀ ਨਹੀਂ ਆ। ਫਿਰ ਅੱਗੇ ਬੱਚਾ ਛੋਟਾ, ਹਲੇ ਉਹ ਦੁੱਖਾਂ ਦੇ ਉਹ ਦੌਰ ਚੋਂ ਨਿਕਲ ਹੀ ਰਹੇ ਹੁੰਦੇ ਆ। ਹਰਨੇਕ ਦਾ ਬਿਲਕੁਲ ਵੀ ਮਨ ਨਹੀਂ ਮੰਨਦਾ ਹੁੰਦਾ ਵੀ ਉਹਨਾਂ ਦੇ ਘਰ 'ਚ ਕੋਈ ਇਹ ਗੱਲ ਕਰੇ ਕਿ ਸਰਬਜੀਤ ਨੂੰ ਉਹਦੇ ਘਰੇ ਬਿਠਾਇਆ ਜਾਵੇ।
ਹੂੰ।
ਰਿਸ਼ਤੇਦਾਰਾਂ ਨੇ ਆਉਣਾ ਸ਼ੁਰੂ ਕਰਤਾ। ਫਿਰ ਉਹਨਾਂ ਨੇ ਇਹ ਕਿਹਾ ਵੀ ਗੱਜਣ ਸਿੰਘ ਨੇ ਦੁੱਖ ਹੀ ਦੇਖਿਆ ਵੀ ਕੱਲ ਇਹਦੇ ਬੈਠਿਆਂ ਬੈਠਿਆਂ ਤੁਸੀਂ ਆਪਣੀ ਇਹ ਬਾਰੀ ਨਜਿੱਠ ਲਓ, ਜੋ ਕਰਨਾ ਹੁਣ ਕਰ ਲਓ ਭਾਈ, ਬਜ਼ੁਰਗ ਬੰਦਾ, ਐਡੀ ਵੱਡੀ ਸੱਟ ਲੱਗ ਗਈ, ਕੀ ਪਤਾ ਬਚੇ ਕਿ ਨਾ ਬਚੇ।
ਹੂੰ। ਹੂੰ।
ਪਰ ਹਰਨੇਕ ਆਪਣੀ ਜਿੱਦ ਤੋਂ ਟਲਿਆ ਨਹੀਂ।
ਅੱਛਾ।
ਰਿਸ਼ਤੇਦਾਰਾਂ ਨੇ ਕਿਹਾ, ਮਾਸੀ ਨੇ ਵੀ ਕਿਹਾ। ਮਾਸੀ ਕਹਿੰਦੀ ਕਿ ਜੇ ਕੱਲ ਨੂੰ ਆਪਣੀ ਕੁੜੀ ਨੂੰ ਲੈ ਗਏ ਫਿਰ ਤੁਸੀਂ ਕੀ ਕਰ ਦੋਗੇ?
ਹੂੰ।
ਤੁਹਾਨੂੰ ਸੋਚਣਾ ਚਾਹੀਦਾ, ਕੁੜੀ ਤੁਹਾਡੇ ਘਰ ਚ ਆਈ ਆ ਤੇ ਤੈਨੂੰ ਉਹਦੇ 'ਚ ਰੱਖਣ ਨਾਲ ਵੀ ਤੈਨੂੰ ਕੀ ਸਮੱਸਿਆ ਹੋ ਸਕਦੀ ਆ। ਸਾਰਿਆਂ ਨੇ ਸਮਝਾਇਆ, ਹਰਨੇਕ ਆਪਣੀ ਜਿੱਦ ਤੇ ਅੜਿਆ ਰਿਹਾ ਵੀ ਤੁਸੀਂ ਸਾਡੇ ਰਿਸ਼ਤੇ ਨੂੰ ਸਮਝਿਆ ਹੀ ਨਹੀਂ ਹੈ।
ਹੂੰ।
ਉਹ ਉਦਾਹਰਨਾਂ ਦੇ ਦੇ ਦੱਸ ਰਿਹਾ ਵੀ ਫੇਰ ਕੀ ਹੋ ਗਿਆ, ਦਿਓਰ ਭਰਜਾਈਆਂ ਨੂੰ ਵਸਾਈ ਲੈਂਦੇ ਹੁੰਦੇ ਆ, ਜੇਠਾਂ ਦੇ ਵੀ ਭਰਜਾਈਆਂ ਵਾਸੀ ਜਾਂਦੀਆਂ। ਪਰ ਹਰਨੇਕ ਦੇ ਅੰਦਰ ਜਿਹੜਾ ਰੁਤਬਾ ਸਰਬਜੀਤ ਦੀ ਇੱਜ਼ਤ ਦਾ ਸੀ, ਸ਼ਾਇਦ ਉਹ ਕੋਈ ਨਹੀਂ ਸੀ ਸਮਝ ਸਕਿਆ, ਕਿਉਂਕਿ ਮਾਂ ਦੀ ਤਰ੍ਹਾਂ ਉਹਨੂੰ ਸੰਭਾਲਿਆ, ਭੈਣ ਦੀ ਤਰ੍ਹਾਂ ਹੌਸਲੇ ਪਿਆਰ ਦਿੱਤਾ।
ਹੂੰ।
ਹਰਨੇਕ ਲਈ ਉਹ ਬਹੁਤ ਪਾਕ ਰੂਹ ਸੀਗੀ।
ਉਹਦੇ ਨਜ਼ਰੀਏ ਨਾਲ ਕੋਈ ਦੇਖ ਹੀ ਨਹੀਂ ਸੀ ਰਿਹਾ ਉਹਨਾਂ ਰਿਸ਼ਤੇ ਨੂੰ।
ਹਾਂ। ਹਰਨੇਕ ਚਾਹੇ ਉਹਨਾਂ ਪੜ੍ਹਿਆ ਲਿਖਿਆ ਨਹੀਂ ਸੀ, ਪਰ ਜਿਵੇਂ ਉਹਨੂੰ ਹਰਚੰਦ ਨੇ ਪਾਲਿਆ ਸੀ, ਗਾਹਾਂ ਸਰਬਜੀਤ ਨੇ ਸੰਭਾਲਿਆ ਸੀ, ਤਾਂ ਇਸ ਕਰਕੇ ਉਹਦੇ ਮਨ 'ਚ ਬਹੁਤ ਵੱਡੀ ਇੱਜ਼ਤ ਸੀਗੀ ਇਸ ਰਿਸ਼ਤੇ ਦੀ।
ਹੂੰ।
ਉਹਨੇ ਇੱਕ ਵਾਰ ਇਹ ਸੋਚਿਆ ਵੀ ਮੈਂ ਲੋਕਾਂ ਨੂੰ ਕਿਉਂ ਨਾ ਦੱਸਦਾ ਵੀ ਇਹ ਸਾਡੇ ਘਰ ਦਾ ਮਸਲਾ ਗਾ, ਅਸੀਂ ਜਦੋਂ ਵੀ ਜਿਵੇਂ ਵੀ ਨਜਿੱਠਣਾ ਹੋਇਆ ਨਜਿੱਠ ਲਾਂਗੇ।
ਹੂੰ।
ਪਰ ਕਹਿੰਦੇ ਨੇ ਜਦੋਂ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਨੂੰ ਸਭ ਦੀ ਮੰਨਣੀ ਵੀ ਪੈਂਦੀ ਆ। ਜਿਹੜੇ ਮਾੜੇ ਵਕਤ 'ਚ ਨਾਲ ਖੜੇ ਹੋਣ, ਉਹਨਾਂ ਨੇ ਅੱਗੇ ਖੜ ਕੇ ਜੇ ਫੈਸਲਾ ਵੀ ਦੇਣਾ ਤਾਂ ਉਹ ਮੰਨਣਾ ਹੀ ਪੈਂਦਾ ਹੁੰਦਾ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਹਰਚੰਦ ਦੀ ਮੌਤ ਤੋਂ ਬਾਅਦ ਘਰ ਦੇ ਵਿੱਚ ਆਹ ਸਮੱਸਿਆਵਾਂ ਚੱਲ ਰਹੀਆਂ ਨੇ, ਰਿਸ਼ਤੇਦਾਰਾਂ ਦਾ ਆਉਣਾ ਜਾਣਾ, ਹਰਨੇਕ ਨੂੰ ਧੱਕੇ ਨਾਲ ਮਨਾਉਣਾ।
ਹੂੰ
ਡੇਢ ਸਾਲ ਇਸ ਚੀਜ਼ ਨੂੰ ਨਿਕਲ ਜਾਂਦਾ।
ਅੱਛਾ।
ਡੇਢ ਸਾਲ ਨਿਕਲਣ ਤੋਂ ਬਾਅਦ ਇਹ ਹੁੰਦਾ ਕਿ ਸਰਬਜੀਤ ਦਾ ਲੜਕਾ ਛੋਟਾ ਨੇਕ ਬਿਮਾਰ ਰਹਿਣਾ ਸ਼ੁਰੂ ਕਰ ਦਿੰਦਾ।
ਅੱਛਾ।
ਤਾਂ ਸਰਬਜੀਤ ਨੂੰ ਬਹੁਤ ਚਿੰਤਾ ਪੈਂਦੀ ਹੈ ਇਸ ਚੀਜ਼ ਦੀ। ਹਰਨੇਕ ਆਪਣੀ ਭਰਜਾਈ ਨੂੰ ਲੈ ਕੇ ਉਸ ਬੱਚੇ ਦਾ ਬਹੁਤ ਇਲਾਜ ਕਰਵਾਉਂਦਾ।
ਅੱਛਾ।
ਤੇ ਗੱਜਣ ਸਿੰਘ ਨੂੰ ਇਸ ਚੀਜ਼ ਦਾ ਫਿਕਰ ਪੈ ਜਾਂਦਾ ਵੀ ਰੱਬ ਤਾਂ ਹੁਣ ਹੱਥ ਧੋ ਕੇ ਪਿੱਛੇ ਪੈ ਗਿਆ, ਵੀ ਸਾਨੂੰ ਹੁਣ ਸਾਹ ਲੈਣ ਹੀ ਨਹੀਂ ਦਿੰਦਾ, ਕਦੇ ਕੋਈ ਘਰ ਚੋਂ ਤੁਰ ਜਾਂਦਾ, ਕੋਈ ਬਿਮਾਰੀ ਨਾ ਪੈ ਜਾਂਦਾ।
ਹੂੰ
ਉਹਨਾਂ ਦੇ ਉਸ ਬੱਚੇ ਨੇਕ ਨੂੰ ਅੰਤਾਂ ਦਾ ਬੁਖਾਰ ਚੜਦਾ, ਉਹ ਬੁਖਾਰ ਜਿਹਨੂੰ ਮਿਆਦੀ ਬੁਖਾਰ ਵੀ ਕਿਹਾ ਜਾਂਦਾ। ਉਸ ਬੱਚੇ ਦੀ ਅੱਠ ਮਹੀਨੇ ਬਿਮਾਰ ਰਹਿਣ ਤੋਂ ਪਿੱਛੋਂ ਮੌਤ ਹੋ ਜਾਂਦੀ ਆ।
ਅੱਛਾ।
ਤੁਸੀਂ ਦੇਖੋ ਵੀ ਕਿੱਡਾ ਵੱਡਾ ਕਹਿਰ ਢਹਿ ਜਾਂਦਾ ਘਰ ਦੇ ਵਿੱਚ, ਕਿੱਥੋਂ ਕਿੱਥੋਂ ਰਿਸ਼ਤੇ ਜੀਆਂ ਨੂੰ ਸਮੇਟਦੇ ਆਉਂਦੇ ਆ। ਸਰਬਜੀਤ ਨੂੰ ਇੱਕ ਸਹਾਰਾ ਬਚ ਗਿਆ ਸੀਗਾ ਹਰਚੰਦ ਦੇ ਜਾਣ ਤੋਂ ਬਾਅਦ ਵੀ ਮੇਰਾ ਪੁੱਤ ਹੈਗਾ, ਜਵਾਨ ਹੋਊਗਾ।
ਹੂੰ
ਉਹਨੇ ਬੰਦੇ ਦੀ ਇੱਛਾ ਵੀ ਤਿਆਗਤੀ ਸੀ। ਉਹਨੇ ਇਹ ਵੀ ਕਹਿਤਾ ਸੀ ਵੀ ਮੈਂ ਅੱਗੇ ਕਿਸੇ ਦੇ ਨਹੀਂ ਬਸਣਾ, ਮੈਂ ਇੱਥੇ ਹੀ ਦਿਨ ਕੱਟ ਲੂੰਗੀ।
ਹੂੰ
ਜਿਹੜੀ ਆਸ ਤੇ ਉਹਨੇ ਉਸ ਘਰ 'ਚ ਪੈਰ ਟਿਕਾਏ ਸੀਗੇ, ਉਹ ਆਸ ਵੀ ਮਾਲਕ ਨੇ ਉਹਨਾਂ ਤੋਂ ਖੋਹ ਲਈ ਸੀ।
ਹੂੰ
ਸਭ ਤੋਂ ਵੱਡਾ ਕਹਿਰ ਢਹਿ ਗਿਆ ਸੀਗਾ। ਤਾਂ ਮਾਸੀ ਨੂੰ ਉਧਰਲੇ ਪਾਸੇ ਸਰਬਜੀਤ ਦੇ ਪੇਕਿਆਂ ਨੇ ਵੀ ਇਹ ਗੱਲ ਕਹਿਤੀ ਸੀਗੀ ਵੀ ਤੁਸੀਂ ਗੱਲ ਟਾਈਮ ਰਹਿੰਦਿਆਂ ਗੱਲ ਨਹੀਂ ਤੋਰੀ, ਅੱਜ ਸਾਡੀ ਕੁੜੀ ਨੂੰ ਕਿਸੇ ਨੇ ਨਹੀਂ ਰੱਖਣਾ।
ਹੂੰ ਹੂੰ
ਰੰਡੇਪਾ ਕੱਟਦੀ ਨੂੰ ਵੀ ਤਿੰਨ ਸਾਲ ਤੋਂ ਉੱਪਰ ਹੋ ਗਏ, ਗਾਹਾਂ ਜਿਹਦੇ ਸਿਰ ਤੇ ਬੈਠੀ ਸੀ, ਜਿਹੜੀ ਆਸ 'ਚ ਬੈਠੀ ਸੀ, ਉਹ ਵੀ ਜੱਗ ਤੋਂ ਤੁਰ ਗਿਆ।
ਹੂੰ
ਕਿਉਂਕਿ ਔਰਤ ਲਈ ਦੋਨੇ ਪੱਖ ਭਾਰੀ ਹੋ ਜਾਂਦੇ ਆ, ਸਿਰ ਤੇ ਪਤੀ ਨਾ ਹੋਵੇ, ਮੂਹਰੇ ਔਲਾਦ ਨਾ ਹੋਵੇ, ਹੈਨਾ।
ਹੂੰ
ਤਾਂ ਸਰਬਜੀਤ ਨਾਲ ਵੀ ਇਹੀ ਦੁਖਾਂਤ ਵਾਪਰਿਆ। ਉਹਦੇ ਲਈ ਸੱਚੀ ਬਹੁਤ ਜ਼ਿਆਦਾ ਔਖਾ ਸੀਗਾ ਇਹ ਸਭ ਕੁਝ। ਹੁਣ ਤੁਸੀਂ ਇਹ ਦੇਖੋ ਵੀ ਜਦੋਂ ਸਰਬਜੀਤ ਇਹਨਾਂ ਦੁੱਖਾਂ 'ਚ ਪਈ ਹੁੰਦੀ ਆ ਤਾਂ ਗੱਜਣ ਸਿੰਘ ਪਾਗਲ ਹੋ ਜਾਂਦਾ।
ਅੱਛਾ।
ਉੱਚੀ ਉੱਚੀ ਹਰਚੰਦ ਨੂੰ ਆਵਾਜ਼ਾਂ ਮਾਰਦਾ, ਨੇਕ ਪਿੱਛੇ ਭੱਜਦਾ, ਜਿਵੇਂ ਬਾਹਰ ਉਹਨੂੰ ਖਿਡਾਉਣ ਲੈ ਕੇ ਜਾਂਦਾ ਸੀਗਾ। ਤਾਂ ਉਹ ਸਾਰੀਆਂ ਚੀਜ਼ਾਂ ਪਾਗਲਪਣ ਦੀ ਹੱਦ ਤੱਕ ਉਹ ਇਦਾਂ ਕਰਦਾ। ਸਾਰੇ ਲੋਕ ਕਹਿੰਦੇ ਸੀਗੇ ਕਿ ਇੱਕ ਵਾਰ ਹਰਨੇਕ ਨੂੰ ਆਪਣੇ ਬਾਪ ਤੇ ਤਰਸ ਕਰਕੇ ਸਰਬਜੀਤ ਦਾ ਪੱਲਾ ਫੜ ਲੈਣਾ ਚਾਹੀਦਾ।
ਹੂੰ
ਸਰਬਜੀਤ ਇੰਨੀ ਕੁ ਚੁੱਪ ਹੋ ਗਈ ਸੀ, ਉਹਨੂੰ ਨਹੀਂ ਸੀ ਪਤਾ ਲੱਗ ਰਿਹਾ ਵੀ ਹੁਣ ਜ਼ਿੰਦਗੀ ਅੱਗੇ ਕਿੱਦਾਂ ਦੀ ਹੋਊਗੀ।
ਹੂੰ
ਤਾਂ ਰਿਸ਼ਤੇਦਾਰਾਂ ਨੇ ਫੇਰ ਆਉਣਾ ਜਾਣਾ ਸ਼ੁਰੂ ਕਰਤਾ। ਫਿਰ ਸਰਬਜੀਤ ਦਾ ਪਿਓ ਤੇ ਮਾਂ ਇੱਕ ਦਿਨ ਗੱਜਣ ਅੱਗੇ ਆ ਕੇ ਮਤਲਬ ਇੱਕ ਤਰ੍ਹਾਂ ਨਾਲ ਮਿੰਨਤ ਕੱਢਦੇ ਆ ਵੀ ਸਰਦਾਰ ਜੀ, ਹੁਣ ਬਹੁਤ ਕੁਝ ਹੋ ਗਿਆ, ਸਾਨੂੰ ਇੱਕ ਆਸ ਸੀਗੀ ਵੀ ਤੁਸੀਂ ਸਾਡੀ ਧੀ ਨੂੰ ਆਪਣੇ ਘਰ 'ਚ ਹੀ ਵਸਾ ਲਓਗੇ, ਅਸੀਂ ਤੁਹਾਡੇ ਘਰ ਦਾ ਮਾਮਲਾ ਸਮਝ ਕੇ ਤੁਹਾਡੇ ਤੇ ਛੱਡਤਾ ਵੀ ਸਿਆਣੇ ਬੈਠੇ ਆ, ਅਸੀਂ ਕੁਝ ਨਹੀਂ ਬੋਲੇ, ਅਸੀਂ ਉਸ ਆਸ ਤੇ ਟਿਕੇ ਹੋਏ ਇੱਥੇ ਤੱਕ ਆ ਗਏ।
ਹੂੰ
ਸਾਡੀ ਧੀ ਦੀ ਇਹ ਆਸ ਵੀ ਸੀ ਵੀ ਉਹਦੀ ਔਲਾਦ ਹੈਗੀ ਆ।
ਹੂੰ
ਕਹਿੰਦੇ ਦੋਨਾਂ ਦੇ ਉੱਤੋਂ ਦੀ ਪਾਣੀ ਫਿਰ ਗਿਆ ਵੀ ਅਸੀਂ ਕਿਸੇ ਪਾਸੇ ਜੋਗੇ ਨਹੀਂ, ਨਾ ਅਸੀਂ ਲੋਕਾਂ 'ਚ ਮੂੰਹ ਦਿਖਾਉਣ ਜੋਗੇ ਆ, ਧੀ ਤੇ ਤਾਂ ਵਕਤ ਪਈ ਗਿਆ।
ਹੂੰ।
ਇਸ ਔਰਤ ਨੂੰ, ਇਸ ਧੀ ਨੂੰ ਕੌਣ ਅਪਣਾਊਗਾ? ਸਮਾਜ ਦੇ ਵਿੱਚ ਔਰਤ ਦੀ ਐਸੀ ਦੁਰਦਸ਼ਾ 'ਚ ਉਹਨੂੰ ਛੇਤੀ ਕੋਈ ਅਪਣਾਉਂਦਾ ਨਹੀਂ। ਹੁਣ ਮਾਪਿਆਂ ਲਈ ਬਹੁਤ ਵੱਡਾ ਫਿਕਰ ਸੀ, ਜਿਨ੍ਹਾਂ ਦੇ ਘਰ 'ਚ ਆਪਣੇ ਮੁੰਡੇ ਹੈ ਨਹੀਂ ਸੀਗੇ, ਹਨਾ, ਪੁੱਤ ਨਹੀਂ ਸੀ, ਇਕੱਲੀਆਂ ਧੀਆਂ ਸੀ। ਉਹ ਮਾਪੇ ਲਈ ਵੀ ਜੀ ਦਾ ਜੰਜਾਲ ਬਣਿਆ ਹੋਇਆ ਸੀ। ਇੱਧਰ ਤਾਂ ਵਕਤ ਬੀਤ ਹੀ ਰਿਹਾ ਸੀਗਾ ਉਸੇ ਤਰ੍ਹਾਂ, ਹਨਾ। ਤਾਂ ਫਿਰ ਇੱਕ ਦਿਨ ਕੀ ਕਰਦੇ ਆ, ਮਾਸੀ ਆਉਂਦੀ ਆ, ਉਹ ਕਹਿੰਦੀ ਆ ਕਿ ਭਾਈ ਉਹਦੇ ਘਰਦਿਆਂ ਨੇ ਸੁਨੇਹਾ ਦਿੱਤਾ ਵੀ ਅਸੀਂ ਸਰਬਜੀਤ ਨੂੰ ਕਿਤੇ ਹੋਰ ਵਿਆਹਾਂਗੇ, ਵੀ ਅਸੀਂ ਜਿੰਨਾ ਤੁਹਾਡਾ ਮੂੰਹ ਵੇਖਣਾ ਸੀ ਵੇਖ ਲਿਆ, ਜੰਮਣ ਮਰਨ ਬੰਦਿਆਂ ਦੇ ਹੁੰਦੇ ਹੀ ਆਏ ਆ, ਕਿਸੇ ਦੀ ਜ਼ਿੰਦਗੀ ਰੋਕ ਤਾਂ ਨਹੀਂ ਸਕਦੇ ਨਾ।
ਹੂੰ ਹੂੰ
ਪਰ ਗੱਜਣ ਸਿਉਂ ਨੇ ਫੇਰ ਪੱਲਾ ਪਾ ਕੇ ਕਿਹਾ ਵੀ ਮੈਂ ਹਰਨੇਕ ਨੂੰ ਮਨਾਉਂਗਾ।
ਅੱਛਾ।
ਉਹ ਕਹਿੰਦੀ ਵੀ ਹੁਣ ਉਹਨਾਂ ਨੇ ਅੱਗੇ ਰਿਸ਼ਤਾ ਲੱਭ ਲਿਆ, ਫਿਰ ਉਹ ਧੱਕਾ ਕਰਨਗੇ, ਤੁਹਾਨੂੰ ਵੀ ਲੱਗੂਗਾ ਵੀ ਹਾਂ ਉਹਨਾਂ ਨੇ ਧੱਕੇ ਨਾਲ ਕੁੜੀ ਨੂੰ ਲੈ ਗਏ ਆ, ਵੀ ਤੁਸੀਂ ਹੁਣ ਸੰਭਲ ਜਾਓ, ਹੁਣ ਤੁਹਾਡੇ ਕੋਲ ਵੀ ਕੁਝ ਨਹੀਂ ਬਚਿਆ ਕਹਿਣ ਨੂੰ, ਕਾਹਦੇ ਆਸਰੇ ਰੱਖੋਗੇ, ਹਰਨੇਕ ਮੰਨ ਹੀ ਨਹੀਂ ਰਿਹਾ।
ਹੂੰ
ਤਾਂ ਉਹਨਾਂ ਨੇ ਧੱਕੇ ਨਾਲ ਕਹਿਣ ਤੇ ਹਰਨੇਕ ਨੂੰ ਪੰਚਾਇਤ 'ਚ ਬਿਠਾ ਲਿਆ।
ਅੱਛਾ।
ਤੇ ਸ਼ਰਤਾਂ ਪਾਤੀਆਂ ਕਿ ਵੀ ਤੇਰੇ ਨਾਲ ਕੋਈ ਵਰਤ ਵਰਤਾਰਾ ਨਹੀਂ ਰੱਖੂਗਾ ਵੀ ਜੇ ਤੂੰ ਅੱਜ ਸਾਡਾ ਫੈਸਲਾ ਮੋੜਿਆ।
ਹੂੰ ਹੂੰ
ਹਰਨੇਕ ਨੂੰ ਜਦੋਂ ਪੰਚਾਇਤ ਦੇ ਵਿੱਚ ਬਿਠਾਇਆ ਜਾਂਦਾ ਨਾ, ਦੋਵੇਂ ਧਿਰਾਂ ਬੈਠਦੀਆਂ ਨੇ, ਹਰਨੇਕ ਲਈ ਬਹੁਤ ਵੱਡੀ ਪ੍ਰੀਖਿਆ ਦੀ ਘੜੀ ਹੁੰਦੀ ਆ।
ਹੂੰ
ਸਰਬਜੀਤ ਥੱਲੇ ਬੈਠੀ ਹੋਈ ਹੁੰਦੀ ਆ ਤੇ ਪੱਥਰ ਹੋ ਚੁੱਕੀ ਹੁੰਦੀ ਆ, ਉਹਨੂੰ ਨਹੀਂ ਪਤਾ ਹੁੰਦਾ ਵੀ ਫੈਸਲਾ ਕੀ ਹੋਣਾ, ਕੌਣ ਕਰੂਗਾ।
ਹੂੰ
ਤਾਂ ਇੱਕ ਬਜ਼ੁਰਗ ਬੰਦਾ ਹਰਨੇਕ ਨੂੰ ਪੱਗ ਕੱਢ ਕੇ ਦਿੰਦਾ ਕਿ ਕਾਕਾ, ਤੈਨੂੰ ਹੁਣ ਇਹ ਜ਼ਿੰਮੇਵਾਰੀ ਲੈਣੀ ਪੈਣੀ ਆ, ਤੁਸੀਂ ਇਸ ਧੀ ਦਾ ਪਾਪ ਨਾ ਲਓ, ਇਹਦੀ ਉਮਰ ਖਰਾਬ ਨਾ ਕਰੋ, ਇਹਦੇ ਤੇ ਪਹਿਲਾਂ ਹੀ ਹਨੇਰੀ ਝੱਖੜ ਝੁੱਲ ਚੁੱਕਿਆ ਦੁੱਖਾਂ ਦੇ।
ਅੱਛਾ। ਹੂੰ
ਹਰਨੇਕ ਸਿਉਂ ਨੇ ਚਾਰੇ ਪਾਸੇ ਵੇਖਿਆ ਵੀ ਹੁਣ ਉਹਦੇ ਕੋਲੇ ਕੋਈ ਵਾਹ ਨਹੀਂ ਬਚਦੀ, ਉਹ ਕੁਝ ਨਹੀਂ ਕਰ ਸਕਦਾ।
ਹੂੰ
ਜਦੋਂ ਹਰਨੇਕ ਦੇ ਹੱਥਾਂ ਵਿੱਚ ਪੱਗ ਸੀ ਤਾਂ ਸਾਰਿਆਂ ਨੂੰ ਇੱਕੋ ਜਵਾਬ ਦਾ ਇੰਤਜ਼ਾਰ ਸੀਗਾ ਕਿ ਹਰਨੇਕ ਹੁਣ ਹਾਮੀ ਭਰ ਦੂਗਾ, ਅੱਜ ਹਰਨੇਕ ਭੱਜ ਨਹੀਂ ਸਕਦਾ ਕਿਉਂਕਿ ਹੁਣ ਸਮਾਂ ਪੈ ਚੁੱਕਾ।
ਹੂੰ
ਪਰ ਹਰਨੇਕ ਇਹ ਸੋਚ ਰਿਹਾ ਸੀਗਾ ਵੀ ਜੇ ਹੁਣ ਮੈਂ ਇਹ ਗੱਲ ਕਹੂੰਗਾ ਤਾਂ ਲੋਕਾਂ ਨੇ ਮੇਰੇ ਨਾਲ ਪਤਾ ਨਹੀਂ ਕੀ ਬਣਾਉਣੀ ਆ।
ਹੂੰ
ਤਾਂ ਹਰਨੇਕ ਨੇ ਉਹ ਪੱਗ ਖੋਲ ਕੇ ਆਪਣੀ ਭਰਜਾਈ ਦੇ ਸਿਰ ਤੇ ਰੱਖ ਕੇ ਉਹਦੇ ਪੈਰੀਂ ਹੱਥ ਲਾ ਕੇ ਉਹਦਾ ਸਿਰ ਪਲੋਸਤਾ। ਉਹਨੇ ਸਾਰੀ ਪੰਚਾਇਤ 'ਚ ਇਹ ਗੱਲ ਕਹਿਤੀ ਕਿ ਇਹ ਮੇਰੀ ਮਾਵਾਂ ਵਰਗੀ ਭੈਣ ਆ, ਇਹਨੂੰ ਅਸੀਂ ਇਸ ਘਰ 'ਚੋਂ ਵਿਦਾ ਕਰਾਂਗੇ ਅਗਲੇ ਘਰ ਲਈ, ਤੇ ਮੈਂ ਸਾਰੀ ਉਮਰ ਇਹਦਾ ਭਰਾ ਬਣ ਕੇ ਇਹਦੇ ਨਾਲ ਵਰਤੂੰਗਾ।
ਅੱਛਾ।
ਇਹ ਘਰ ਵੀ ਇਹਦਾ ਪੇਕਿਆਂ ਦਾ ਘਰ ਹੋਊਗਾ।
ਹੂੰ
ਔਰ ਸਾਰਿਆਂ ਜਣਿਆਂ ਦੇ ਮੂੰਹ ਅੱਡੇ ਰਹਿ ਗਏ ਵੀ ਹਰਨੇਕ ਨੇ ਕੈਸਾ ਫੈਸਲਾ ਲਿਆ।
ਹੂੰ
ਕੁਛ ਕੁ ਜਣਿਆਂ ਨੇ ਇਸ ਗੱਲ ਦੀ ਸ਼ਲਾਘਾ ਵੀ ਕੀਤੀ ਵੀ ਇਹ ਸਮਝਦਾਰੀ ਦਾ ਫੈਸਲਾ। ਕੁਛ ਲੋਕ ਇਹ ਕਹਿ ਰਹੇ ਆ ਵੀ ਇਹ ਘਰ ਚਲਾਉਣਗੇ ਕਿੱਦਾਂ, ਹੁਣ ਇਹਨਾਂ ਨੂੰ ਸਾਕ ਕੌਣ ਕਰ ਦੂਗਾ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਸਰਬਜੀਤ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਸੀ ਰੁਕ ਰਹੇ ਜਦੋਂ ਉਹਨੇ ਉਹ ਪੱਗ ਆਪਦੇ ਸਿਰ ਤੇ ਬੰਨਣ ਦੀ ਬਜਾਏ ਆਪਣੀ ਭਰਜਾਈ ਦੇ ਸਿਰ ਤੇ ਰੱਖ ਕੇ ਕਹਿਤਾ ਸੀਗਾ ਵੀ ਇਹ ਮੇਰੀ ਭੈਣ ਆ।
ਹੂੰ
ਤਾਂ ਕੁੜੀ ਦਾ ਬਾਪ ਫਿਰ ਵੀ ਉਸ ਗੱਲ ਤੇ ਬਹਿ ਗਿਆ ਕਿ ਨਹੀਂ, ਇਹ ਕਿਵੇਂ ਹੋ ਸਕਦਾ,
ਹੂੰ ਇਹ ਨਵੀਂ ਰੀਤ ਚਲਾ।
ਹਾਂ, ਇਹ ਨਵੀਂ ਰੀਤ, ਇਹ ਜੱਗੋ ਬਾਹਰ ਹੋ ਕੇ ਤੁਸੀਂ ਰੀਤ ਕਿਉਂ ਕਰ ਰਹੇ ਹੋ, ਹਨਾ? ਤਾਂ ਉਹਨੇ ਕਿਹਾ ਸੀਗਾ, ਉਹਨੇ ਹੱਥ ਬੰਨ੍ਹ ਕੇ ਕਿਹਾ ਵੀ ਅਸੀਂ ਮਾਸੜ ਜੀ ਪਹਿਲੇ ਦਿਨ ਤੋਂ ਅਸੀਂ ਭੈਣਾਂ ਭਾਈਆਂ ਦੀ ਤਰ੍ਹਾਂ ਵਰਤੇ ਹਾਂ।
ਹੂੰ
ਤਾਂ ਮੇਰੀ ਸਰਬਜੀਤ ਭਾਬੀ ਨੇ, ਜਿਹੜੀ ਹੁਣ ਇਹ ਮੇਰੀ ਭੈਣ ਆ, ਇਹਨੇ ਮੇਰੇ ਸਿਰ ਤੇ ਮੇਰੀ ਮਾਂ ਵਾਲਾ ਹੱਥ ਰੱਖਿਆ, ਮੈਂ ਇਹਨੂੰ ਕਦੇ ਉਸ ਨਜ਼ਰ ਨਾਲ ਨਹੀਂ ਵੇਖਿਆ।
ਤੁਸੀਂ ਅੱਜ ਮੈਨੂੰ ਨੀਵੇਂ ਥਾਂ ਖੜਾਉਂਗੇ ਤਾਂ ਮੈਂ ਖੜੂੰਗਾ, ਪਰ ਮੈਂ ਇਸ ਰਿਸ਼ਤੇ ਨੂੰ ਪਲੀਤ ਨਹੀਂ ਕਰ ਸਕਦਾ।
ਹੂੰ ਇਹ ਪਾਪ ਨਹੀਂ ਕਰ ਸਕਦਾ।
ਹਾਂ, ਉਹਨੇ ਰਿਸ਼ਤੇ ਨੂੰ ਕਿੰਨੇ ਸੋਹਣੇ ਢੰਗ ਨਾਲ ਪਾਕ ਰੱਖਿਆ, ਕਿਸੇ ਨੂੰ ਦੱਸਿਆ ਵੀ ਨਹੀਂ, ਤੇ ਅੰਤ ਤੇ ਆ ਕੇ ਉਹਨੇ ਇਹ ਫੈਸਲਾ ਸੁਣਾਇਆ।
ਹੂੰ ਹੂੰ
ਲੋਕਾਂ ਨੂੰ ਇਹ ਗੱਲ ਮੰਨ ਵੀ ਲੱਗ ਗਈ। ਗੱਜਣ ਸਿਉਂ ਚੁੱਪ ਕਰ ਗਿਆ। ਜਦੋਂ ਉਹਨੇ ਹਰਨੇਕ ਨੂੰ ਕਿਹਾ ਵੀ ਹੁਣ ਸਾਡਾ ਅੱਗੇ ਕੀ ਬਣੂਗਾ, ਤਾਂ ਸਰਬਜੀਤ ਕੌਰ ਨੇ ਵੀ ਪੰਚਾਇਤ 'ਚ ਇਹ ਕਿਹਾ ਸੀਗਾ ਵੀ ਜਿਵੇਂ ਧੀਆਂ ਬਾਪ ਤੇ ਭਰਾ ਨਾਲ ਨਿਭਾਉਂਦੀਆਂ, ਮੈਂ ਸਾਰੀ ਉਮਰ ਨਿਭਾਉਂਗੀ।
ਹੂੰ ਕਿਆ ਬਾਤ ਆ।
ਫਿਰ ਉਸ ਸਮੇਂ ਤੋਂ ਬਾਅਦ ਡੇਢ ਸਾਲ ਬਾਅਦ ਸਰਬਜੀਤ ਨੂੰ ਕਿਸੇ ਹੋਰ ਘਰ ਤੋਰਿਆ ਜਾਂਦਾ, ਉਹਦੀ ਕਿਸਮਤ ਖੁੱਲ੍ਹ ਜਾਂਦੀ ਹੈ ਕਿ ਉਹ ਘਰ ਪਰਿਵਾਰ ਬਹੁਤ ਚੰਗਾ ਹੁੰਦਾ।
ਅੱਛਾ।
ਸਰਬਜੀਤ ਫਿਰ ਦੋਨਾਂ ਪਰਿਵਾਰਾਂ ਨਾਲ ਵਰਤਦੀ ਆ, ਇਸ ਸਹੁਰੇ ਪਰਿਵਾਰ ਨੂੰ ਪੇਕਾ ਘਰ ਸਮਝ ਕੇ ਤੇ ਆਪਣੇ ਪੇਕਿਆਂ ਦੇ ਨਾਲ ਵੀ।
ਹੂੰ
ਤੇ ਹੁਣ ਸਰਬਜੀਤ ਦੇ ਦੋ ਬੱਚੇ ਜਵਾਨ ਹੋ ਚੁੱਕੇ ਆ, ਦੂਸਰੇ ਪਾਸੇ ਹਰਨੇਕ ਵੀ ਵਿਆਹਿਆ ਜਾ ਚੁੱਕਾ, ਉਹਦੇ ਵੀ ਬੱਚੇ ਨੇ।
ਹੂੰ
ਕਹਿੰਦੇ ਨੇ ਸਰਬਜੀਤ ਆਪਣੇ ਬੱਚਿਆਂ ਨੂੰ ਲੈ ਕੇ ਹਰਨੇਕ ਦੇ ਘਰ ਵੀ ਆਉਂਦੀ ਆ, ਛੁੱਟੀਆਂ ਵੀ ਕੱਟ ਕੇ ਜਾਂਦੀ ਆ। ਹਰੇਕ ਦਿਨ ਤਿਉਹਾਰ ਤੇ ਹਰਨੇਕ ਸਰਬਜੀਤ ਨੂੰ ਸੰਧਾਰਾ ਵੀ ਲੈ ਕੇ ਜਾਂਦਾ।
ਕਿਆ ਬਾਤ ਹੈ ਜੀ।
ਤਾਂ ਸਭ ਤੋਂ ਹੈਰਾਨੀ ਦੀ ਗੱਲ ਇਹ ਆ ਕਿ ਲੋਕਾਂ ਦੇ ਵਿੱਚ ਲੋਕ ਉਹਨੂੰ ਇਹ ਕਹਿੰਦੇ ਆ ਵੀ ਚਾਹੇ ਇਸ ਔਰਤ ਨੇ ਦੁੱਖ ਦੇਖੇ ਸੀਗੇ, ਪਰ ਇਹ ਕਰਮਾਂ ਵਾਲੀ ਆ, ਇਹਦੇ ਕੋਲੇ ਦੋ ਦੋ ਪੇਕੇ ਘਰ ਨੇ।
ਹੂੰ
ਤਾਂ ਗੱਜਣ ਸਿਉਂ ਨੇ ਵੀ ਬਾਪ ਵਾਲੇ ਸਾਰੇ ਫਰਜ਼ ਨਿਭਾਏ ਤੇ ਹਰਨੇਕ ਨੇ ਵੀ ਭਰਾ ਵਾਲੇ ਸਾਰੇ। ਗਾਹਾਂ ਹਰਨੇਕ ਦੀ ਵਹੁਟੀ ਵੀ ਇੰਨੀ ਸਮਝਦਾਰ ਸੀ ਜਿਹਨੇ ਸਰਬਜੀਤ ਨੂੰ ਉਸੇ ਘਰ ਵਿੱਚ ਆਪਣੀ ਨਣਦ ਮੰਨ ਕੇ ਮੱਥੇ ਵੱਟ ਨਹੀਂ ਸੀ ਪਾਇਆ।
ਹੂੰ ਬਹੁਤ ਸੋਹਣੀ ਗੱਲ ਹੈ।
ਤੇ ਤੁਸੀਂ ਇਹ ਵੇਖੋ ਕਿ ਹੁਣ ਤੱਕ ਸਰਬਜੀਤ ਤੇ ਹਰਨੇਕ ਹੁਣੀ ਭੈਣਾਂ ਭਾਈਆਂ ਵਾਂਗੂ ਵਰਤਦੇ ਆ ਰਹੇ ਆ।
ਹੂੰ
ਸਰਬਜੀਤ ਦਾ ਵੱਡਾ ਮੁੰਡਾ ਹੁਣ ਬਾਹਰ ਚਲਾ ਗਿਆ ਤੇ ਉਹਨੇ ਹਰਨੇਕ ਦੇ ਮੁੰਡੇ ਨੂੰ ਵੀ ਬਾਹਰ ਬੁਲਾਇਆ ਹੋਇਆ।
ਅੱਛਾ। ਹੂੰ
ਤੁਸੀਂ ਦੇਖੋ ਕਿੰਨੀ ਸੋਹਣੀ ਕਹਾਣੀ ਹੈ, ਭਾਵੁਕ ਕਰਨ ਵਾਲੀ ਵੀ ਹੈ, ਹਨਾ।
ਹੂੰ
ਕਈ ਵਾਰ ਫੈਸਲੇ ਐਸੇ ਹੁੰਦੇ ਨੇ ਜਿਹੜੇ ਲੋਕਾਂ ਨੂੰ ਗਲਤ ਲੱਗਦੇ ਹੁੰਦੇ ਆ, ਪਰ ਜਿੱਥੇ ਰਿਸ਼ਤਿਆਂ ਦੀ ਬੁਨਿਆਦ ਪਾਕ ਸਾਫ਼ ਹੋਵੇ ਉੱਥੇ ਕਦੇ ਵੀ ਧੱਕਾ ਨਹੀਂ ਚੱਲਦਾ ਹੁੰਦਾ। ਤੇ ਇਹ ਚੀਜ਼ ਹਰਨੇਕ ਨੇ ਨਿਭਾਈ।
ਹੂੰ ਹੂੰ
ਉਹਨੇ ਉਸ ਭਰਜਾਈ ਨੂੰ ਜਿਹੜੀ ਲੋਕਾਂ ਦੀਆਂ ਨਜ਼ਰਾਂ 'ਚ ਇਹ ਸੀ ਵੀ ਉਹ ਵਸਾ ਲੂਗਾ, ਪਰ ਉਹਨੇ ਉਸ ਭਰਜਾਈ ਨੂੰ ਭੈਣ ਬਣਾ ਕੇ ਵਸਾਇਆ ਤੇ ਉਹਦੇ ਦੁੱਖਾਂ ਸੁੱਖਾਂ ਦਾ ਸਾਥ ਦਿੱਤਾ।
ਹੂੰ
ਤੇ ਅੱਜ ਵੀ ਹੁਣ ਭਾਵੇਂ ਕਿ ਬਜ਼ੁਰਗ ਹੋ ਚੁੱਕੇ ਨੇ, ਪਰ ਸਰਬਜੀਤ ਨੂੰ ਦੋ ਪੇਕਿਆਂ ਵਾਲੀ ਕਿਹਾ ਜਾਂਦਾ ਵੀ ਦੋ ਪੇਕਿਆਂ ਵਾਲੀ ਤੀਵੀਂ ਆ ਇਹ। ਤਾਂ ਸਰਬਜੀਤ ਦਾ ਆਉਣ ਜਾਣ ਰਹਿੰਦਾ, ਉਹਨਾਂ ਦੀ ਜ਼ਿੰਦਗੀ ਬਹੁਤ ਸੁਖਾਲੀ ਹੈ।
ਅੱਛਾ। ਬਹੁਤ ਸੋਹਣੀ ਕਹਾਣੀ ਸੀ। ਇਸ ਕਹਾਣੀ 'ਚ ਰਿਸ਼ਤਿਆਂ ਦਾ ਬੜਾ ਸੋਹਣਾ ਅਹਿਸਾਸ ਤੁਸੀਂ ਪੇਸ਼ ਕੀਤਾ ਅਤੇ ਜ਼ਰੂਰੀ ਨਹੀਂ ਹੁੰਦਾ ਵੀ ਰਿਸ਼ਤਿਆਂ ਨੂੰ ਇੱਕੇ ਲੜੀ 'ਚ ਪਰੋਇਆ ਜਾਵੇ, ਉਹਨਾਂ ਰਿਸ਼ਤਿਆਂ 'ਚ ਸਾਨੂੰ ਹੋਰ ਵੀ ਨਵੇਂ ਰਿਸ਼ਤੇ ਮਿਲ ਸਕਦੇ ਆ।
ਹੂੰ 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 ਵਾਕਿਆ ਹੀ ਦਰਸ਼ਕੋ, ਇਹ ਕਹਾਣੀ ਭਾਵੁਕ ਕਰਨ ਵਾਲੀ ਵੀ ਹੈ ਤੇ ਇਹ ਇੱਕ ਸੱਚੀ ਕਹਾਣੀ ਹੈ ਜਿਹੜੀ ਸਾਨੂੰ ਕਿਸੇ ਨੇ ਪਹੁੰਚਾਈ, ਜਿਹਦੇ 'ਚ ਇਹ ਅਹਿਸਾਸ ਹੁੰਦਾ ਕਿ ਸਾਰੇ ਰਿਸ਼ਤੇ ਜਿਹੜੇ ਜਿਨ੍ਹਾਂ ਨੂੰ ਨਾਮ ਪਰੰਪਰਾ 'ਚ ਮਿਲਿਆ ਹੁੰਦਾ, ਭਾਵੇਂ ਕਿ ਉਹ ਨਾਮ ਜਾਂ ਰਿਸ਼ਤੇ ਉਸੇ ਤਰ੍ਹਾਂ ਹੁੰਦੇ ਆ, ਪਰ ਰਿਸ਼ਤਿਆਂ ਨੂੰ ਨਵਾਂ ਰੂਪ ਵੀ ਸਮਝਾ ਨਾ ਦਿੱਤਾ ਜਾਂਦਾ, ਜਿਵੇਂ ਹਰਨੇਕ ਨੇ ਸਰਬਜੀਤ ਨਾਲ ਉਹ ਰਿਸ਼ਤਾ ਨਿਭਾਇਆ ਤੇ ਹਾਲੇ ਤੱਕ ਨਿਭਾ ਰਿਹਾ। ਸੋ ਇਹ ਤਾਂ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸਣਾ। ਅਗਰ ਤੁਹਾਡੇ ਕੋਲ ਕੋਈ ਕਿੱਸਾ ਕਹਾਣੀ ਹੈ ਜੋ ਤੁਸੀਂ ਸਾਡੇ ਨਾਲ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜ਼ਿੰਦਗੀ ਜ਼ਿੰਦਾਬਾਦ।